ਅੱਜ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਹ ਬੜੀ ਹੀ ਦਿਲਚਸਪ ਹੈ। ਭੈਣ ਦੱਸਦੀ ਹੈ ਕਿ ਮੇਰੇ 8 ਆਪਰੇਸ਼ਨ ਹੋਏ ਨੇ ਤੇ ਮੈਂ ਚਿੜੀਆਂ ਪਿੱਛੇ ਕੈਨੇਡਾ ਵੀ ਛੱਡ ਦਿੱਤਾ, ਕਿਉਂਕਿ ਇਹਨਾਂ ਦਾ ਪਰਿਵਾਰ ਸਾਰਾ ਕੈਨੇਡਾ ਰਹਿੰਦਾ ਹੈ ਤੇ ਕੈਨੇਡਾ ਇਸ ਕਰਕੇ ਨਹੀਂ ਗਈ ਕਿਉਂਕਿ ਚਿੜੀਆਂ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ ਹੋਣਾ। ਕਹਿੰਦੀ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਭਾਈ ਹੁਣ ਤੇਰਾ ਬਚਣਾ ਮੁਸ਼ਕਲ ਹੈ, ਪਰ ਇਹਨਾਂ ਚਿੜੀਆਂ ਦੀ ਸੇਵਾ ਨੇ ਮੈਨੂੰ ਬਚਾਤਾ ਤੇ ਮੇਰੇ ਭਾਅ ਦੀਆਂ ਤਾਂ ਇਹ ਰੱਬ ਨੇ, ਕਿਉਂਕਿ ਜਿਸ ਦਿਨ ਤੋਂ ਅਸੀਂ ਚਿੜੀਆਂ ਨੂੰ ਦਾਣਾ ਪਾਣੀ ਪਾਉਣਾ ਸ਼ੁਰੂ ਕੀਤਾ, ਜਿਸ ਦਿਨ ਤੋਂ ਮੈਂ ਪਾਲਣ ਲੱਗੀ ਹਾਂ ਚਿੜੀਆਂ, ਤਾਂ ਉਸ ਦਿਨ ਤੋਂ ਮੇਰੇ ਘਰ ਵਿੱਚ ਬਰਕਤ ਆਉਣ ਲੱਗ ਗਈ। ਅਸੀਂ ਪਲਾਟ ਖਰੀਦੇ, ਟਰੈਕਟਰ ਖਰੀਦਿਆ, ਜ਼ਮੀਨ ਖਰੀਦੀ, ਇੱਥੋਂ ਤੱਕ ਕਿ ਕੋਈ ਵੀ ਚੀਜ਼ ਮੇਰੇ ਅੱਜ ਘਰ ਵਿੱਚ ਜਿਹੜੇ ਸੁੱਖ ਆਰਾਮ ਆਏ ਨੇ, ਉਹ ਇਹਨਾਂ ਚਿੜੀਆਂ ਦੀ ਬਦੌਲਤ ਆਏ ਆ। ਆਜੋ ਪੂਰੀ ਕਹਾਣੀ ਜਾਣਦੇ ਆ ਭੈਣ ਦੀ ਜ਼ੁਬਾਨੀ।
ਵੀਰੇ, ਇਹਨਾਂ ਦੀ ਤੇ ਮੇਰੀ ਭਾਸ਼ਾ ਹੀ ਅਲੱਗ ਆ ਸਾਰੀ ਦੁਨੀਆ ਨਾਲੋਂ ਨਾ। ਹੁਣ ਤੁਸੀਂ ਮੇਰੀਆਂ ਵੀਡੀਓ ਦੇਖੋਗੇ, ਮੇਰੇ ਤੋਂ ਤਲੀ ਤੇ ਚੋਗਾ ਲੈ ਕੇ ਜਾਂਦੀਆਂ, ਬੱਚੇ ਕੱਢਦੀਆਂ ਨਾ ਤੇ ਆਉਂਦੀਆਂ ਏ ਮੰਜੇ ਤੇ ਬੈਠਦੀਆਂ। ਜੇ ਮੰਨ ਲਓ ਮੈਂ ਜਿਵੇਂ ਇਹਨਾਂ ਨੂੰ ਮੈਂ ਸੀਟੀ ਮਾਰਦੀ ਹੁੰਨੀ ਆ ਤੇ ਉਵੇਂ ਮਾਰਦੀ ਆ ਨਾ, ਉਵੇਂ ਹੀ ਬੋਲਦੀਆਂ। ਤੁਸੀਂ ਮੇਰੀਆਂ ਵੀਡੀਓ ਦੇਖੋ ਜੇ। ਤੇ ਜਿਵੇਂ ਮੈਂ ਬੋਲੂੰਗੀ, ਜਿੰਨੀ ਵਾਰ ਮੈਂ ਬੋਲੂੰਗੀ, ਅੱਗੋਂ ਜਵਾਬ ਦੇਣਗੀਆਂ। ਮਤਲਬ 10 ਸਾਲਾਂ ਦੀ ਮਿਹਨਤ ਆ ਮੇਰੀ ਇਹ ਪਰਿਵਾਰ ਨੂੰ ਇਕੱਠਾ ਕਰਨ ਵਾਸਤੇ। 10-12 ਸਾਲ ਲੱਗ ਗਏ ਮੈਨੂੰ। ਅਸੀਂ ਪਾਣੀ ਰੱਖਣ ਲੱਗ ਗਈ ਹਨਾ, ਤੇ ਫਿਰ ਮੈਂ ਨਾ ਇੱਕ ਡੱਬਾ ਜਿਹਾ ਟੰਗਤਾ, ਉਹਦੇ ਵਿੱਚ ਉਹਨਾਂ ਨੇ ਭਾਈ ਬੱਚੇ ਕੱਢੇ ਤੇ ਬੜਾ ਮੈਨੂੰ ਆਏਂ ਹੋਇਆ ਵੀ ਉਹ ਚੋਗਾ ਦਿਆ ਕਰਨ, ਮੈਂ ਬਿਮਾਰ, ਉਧਰ ਉਧਰ ਮੈਂ ਵੇਖਿਆ ਕਰਾਂ ਵੀ ਸਾਰਾ ਦਿਨ ਚੋਗਾ ਦਿੰਦੀਆਂ ਕਰਦੀਆਂ, ਇੰਨਾ ਮੈਨੂੰ ਆਇਆ ਕਰੇ ਹਨਾ ਵੀ ਇਹਨਾਂ ਵਿਚਾਰਿਆਂ ਨੇ ਕਿਹੜਾ ਕਮਾਈ ਖਾਣੀ ਆਪਦੇ ਬੱਚਿਆਂ ਦੀ। ਪੈਸੇ ਵਿੱਚ ਮੈਨੂੰ ਕੋਈ ਖੁਸ਼ੀ ਨਹੀਂ ਮਿਲਦੀ। ਮੈਨੂੰ ਇਹ ਨਹੀਂ ਵੀ ਸਾਡੇ ਮਹਿਲ ਪਾਏ ਹੋਣ, ਸਾਰਾ ਕੁਝ ਹੋਵੇ। ਜਿਹੜੀ ਅਸਲ ਖੁਸ਼ੀ ਹੈ ਨਾ, ਮੈਨੂੰ ਇਹਨਾਂ ਦੇ ਵਿੱਚ ਰਹਿ ਕੇ ਹੀ ਮਿਲਦੀ ਆ। ਇਹਨਾਂ ਦੀ ਸੇਵਾ ਕਰਤੀ ਸ਼ੁਰੂ ਤੇ ਜਿਵੇਂ ਜਿਵੇਂ ਅਸੀਂ ਇਹਨਾਂ ਦੇ ਆਲ੍ਹਣੇ ਵਧਾਈ ਗਏ, ਇਹਨਾਂ ਦੀ ਸੇਵਾ ਕਰਦੇ ਰਹੇ, ਉਵੇਂ ਹੀ ਉਵੇਂ ਅਸੀਂ ਮਤਲਬ ਆਪਰੇਸ਼ਨ ਵੀ ਮੇਰੇ ਨਾਲ ਦੀ ਨਾਲ ਹੁੰਦੇ ਰਹੇ, ਤੰਦਰੁਸਤੀ ਵੀ ਮੈਨੂੰ ਮਿਲਦੀ ਰਹੀ, ਇਹ ਨਹੀਂ ਗੱਲ। ਤੇ ਨਾਲ ਦੀ ਨਾਲ ਹੀ ਅਸੀਂ ਜਿਵੇਂ ਕਿਤੇ ਜ਼ਮੀਨ ਲੈ ਲਈ, ਪਲਾਂਟ ਲੈ ਲਿਆ, ਆਪਦੇ ਸੰਦ ਬਣਾ ਲਏ, ਵੀ ਨਾਲ ਨਾਲ ਸਾਰਾ ਕੁਝ ਚੱਲਦਾ ਰਿਹਾ ਬਸ। ਤੇ ਕਿਉਂਕਿ ਅਸੀਂ ਹਜੇ ਤਾਂ ਬੜਾ ਕੁਝ ਕਰਨਾ ਏ, ਪਿੰਡ ਵਿੱਚ ਵੀ ਜਿੰਨੇ ਕੁ ਜੋਗੀ ਸੀਗੀ ਮੈਂ ਘਰੇ ਘਰੇ ਹੀ ਕੀਤਾ ਹਜੇ ਤਾਂ, ਹਜੇ ਆਪਾਂ ਪਿੰਡ ਲੈਵਲ ਤੇ ਵੀ ਕਰਨਾ ਏ। ਤੇ ਫਿਰ ਹੁਣ ਤਾਂ ਮੈਂ ਪੂਰੇ ਹੌਸਲੇ 'ਚ ਸਾਰੇ ਆਪਰੇਟ ਕਰਾਏ ਆ। ਮੈਨੂੰ ਐਂ ਹੈ ਹੀ ਨਹੀਂ ਸੀਗਾ ਵੀ ਮੈਨੂੰ ਕੁਝ ਹੋ ਜਾਊਗਾ। ਮੈਨੂੰ ਪਤਾ ਸੀ ਇਹਨਾਂ ਨੇ ਮੈਨੂੰ ਕੁਝ ਹੋਣ ਹੀ ਨਹੀਂ ਦੇਣਾਗਾ। ਮੈਂ ਤਾਂ ਇਹਨਾਂ ਦੇ ਸਿਰ ਤੇ ਉੱਡੀ ਫਿਰਦੀ ਆ ਵੀਰੇ। ਕਿਤੇ ਨਾ ਵੀ ਧਿਆਨ ਨਹੀਂ ਰਿਹਾ ਗਾ, ਕਿਉਂਕਿ ਹੁਣ ਬੱਚੇ ਵੀ ਛੋਟੇ ਆ ਚਿੜੀਆਂ ਦੇ ਜਿਹੜੇ ਵੀ ਨਵੇਂ ਕੱਢਦੀਆਂ, ਨਹੀਂ ਉਡਾਰੀ ਦਾ ਪਤਾ ਵਿਚਾਰਿਆਂ ਨੂੰ। ਕੱਲ੍ਹ ਨਾ ਇੱਕ ਆਇਆ ਤੇ ਕੱਲ੍ਹ ਨਾ ਨਾਲ ਦੀ ਨਾਲ ਹੀ ਕਿਤੇ ਵਿਚਾਰਾ ਬੱਚਾ ਇੱਥੇ ਬੈਠਾ ਸੀਗਾ ਤੇ ਚੱਕ ਕੇ ਤੇ ਉੱਡ ਗਿਆ ਹਨਾ। ਮੈਂ ਉੱਥੇ ਸੀਗੀ ਤੇ ਮੈਂ ਜਿਵੇਂ ਹੀ ਭੱਜੀ ਰੌਲਾ ਪਾਉਂਦੀ, ਪਰ ਉਹਨੇ ਪੰਜਿਆਂ ਵਿੱਚ ਲੈ ਲਿਆ ਹਨਾ, ਇੱਧਰ ਸਾਡੀਆਂ ਨਿੰਮਾਂ ਤੇ ਜਾ ਕੇ ਬੈਠ ਗਿਆ। ਮੈਂ ਉਵੇਂ ਨੰਗੇ ਪੈਰੀ ਤੇ ਉਵੇਂ ਹੀ ਮਗਰ ਭੱਜੀ, ਉੱਥੇ ਮੈਂ ਰੋੜੇ ਚਲਾਏ, ਫੇਰ ਉਧਰ ਸਾਡੇ ਵਾੜੇ ਡੇਕ ਤੇ ਬਹਿ ਗਿਆ। ਫੇਰ ਮੈਂ ਪਾਕਿਸਤਾਨ ਚ ਗਈ। ਮੈਨੂੰ ਕਈ ਕਹਿ ਦਿੰਦੇ ਵੀ ਐਵੇਂ ਭੱਜੀ ਫਿਰਦੀ, ਮੈਨੂੰ ਆਏਂ ਸੀ ਵੀ ਇਹ ਛੱਡ ਦੇਵੇ, ਹਾਏ ਮੇਰਾ ਬੱਚਾ ਲੈ ਗਿਆ। ਫਿਰ ਅੱਧਾ ਘੰਟਾ ਬਹਿ ਕੇ ਮੈਂ ਬਹੁਤ ਰੋਈ।
ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇੰਟਰਵਿਊ ਦੇ ਵਿੱਚ ਇੱਕ ਸਾਡੇ ਨਾਲ ਭੈਣ ਮੌਜੂਦ ਹੋਵੇਗੀ ਜਿਹਦਾ ਪਰਿਵਾਰ ਇੱਕ ਜਾਂ ਦੋ ਜਣਿਆਂ ਦਾ ਜਾਂ ਚਾਰ ਜਣਿਆਂ ਦਾ ਨਹੀਂ, ਜਿਹਦਾ ਪਰਿਵਾਰ 250 ਜਣਿਆਂ ਦਾ ਹੈ। ਤੇ ਉਹ 250 ਜਣਿਆਂ ਨੂੰ ਕਿਵੇਂ ਪਾਲਦੀ ਹੈ ਤੇ ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ ਤੇ ਕਿਵੇਂ ਇਹ ਪਰਿਵਾਰ ਇਕੱਠਾ ਹੋਇਆ, ਉਸ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣ ਦਾ ਸਵਾਗਤ ਕਰੀਏ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ, ਹੋਰ ਠੀਕ ਹੋ ਭੈਣ?
ਹਾਂਜੀ, ਬਾਬੇ ਨਾਨਕ ਦੀ ਚੜ੍ਹਦੀ ਕਲਾ।
ਜੀ, ਸਭ ਤੋਂ ਪਹਿਲਾਂ ਭੈਣ ਮੈਂ ਸਵਾਲ ਇਹ ਕਰੂੰਗਾ, ਜਿਵੇਂ ਮੈਂ ਇੰਟਰੋ 'ਚ ਕਿਹਾ 200-250 ਜਣੇ ਦਾ ਪਰਿਵਾਰ।
ਹਾਂਜੀ।
ਇਹ 200-250 ਜਣੇ ਪਰਿਵਾਰ ਨੂੰ ਇਕੱਠਾ ਕਿਵੇਂ ਕੀਤਾ ਤੇ 200-250 ਪਰਿਵਾਰ ਹੈ ਕਾਹਦਾ?
ਵੀਰ ਜੀ, ਇਹ ਸਾਡਾ ਨਾ ਮਤਲਬ 10 ਸਾਲਾਂ ਦੀ ਮਿਹਨਤ ਆ ਮੇਰੀ। ਇਹ ਪਰਿਵਾਰ ਨੂੰ ਇਕੱਠਾ ਕਰਨ ਵਾਸਤੇ 10-12 ਸਾਲ ਲੱਗ ਗਏ ਮੈਨੂੰ, ਹਨਾ। ਤੇ ਪਹਿਲਾਂ ਵੀ ਸਾਡੀ ਜੁਆਇੰਟ ਫੈਮਿਲੀ ਸੀਗੀ, ਪਾਪੇ ਹੁਣੀ ਚਾਚੇ ਤਾਏ ਇਕੱਠੇ ਸੀ ਸਾਰੇ, ਹਨਾ।
ਜੀ।
ਉਸ ਤੋਂ ਬਾਅਦ ਜਿਵੇਂ ਸਾਰੇ ਪਰਿਵਾਰ ਅਲੱਗ ਹੁੰਦੇ ਹਨਾ, ਉਵੇਂ ਅਸੀਂ ਵੀ ਹੋ ਕੇ ਆਏ। ਹੁਣ ਵੀ ਸਾਡੀ ਜੁਆਇੰਟ ਫੈਮਿਲੀ ਆ, ਮੇਰੇ ਦੋ ਦਿਓਰ ਰਹਿੰਦੇ ਆ ਸਾਡੇ ਨਾਲ, ਮਤਲਬ ਮੰਮੀ ਪਾਪਾ। ਇਹ ਵੈਸੇ ਇਨਸਾਨਾਂ ਦੇ ਤੌਰ ਤੇ ਵੀ ਸਾਡਾ ਕਾਫੀ ਵੱਡਾ ਪਰਿਵਾਰ ਆ। ਤੇ ਬਾਕੀ ਵੈਸੇ ਮੇਰਾ ਬੇਟਾ ਇੱਕ ਆ, ਪਰ ਇਹ ਵੀ ਮੇਰੇ ਆਪਦੇ ਬੱਚੇ ਹੀ ਆ, ਕਿਉਂਕਿ ਹੌਲੀ ਹੌਲੀ ਇਹ ਪਰਿਵਾਰ ਵੀ ਇਕੱਠਾ ਕੀਤਾ ਹਨਾ ਜਸਮੀਤ ਦੇ ਆਉਣ ਤੋਂ ਬਾਅਦ ਮੈਂ। ਤੇ ਹੁਣ ਸਾਡੇ ਕੋਲ ਅਸੀਂ 250-300 ਜਾਣੇ ਰਹਿੰਦੇ ਆ ਤੇ ਇਹ ਮੇਰੇ ਬੱਚੇ ਹੀ ਆ ਸਾਰੇ।
ਜੀ ਭੈਣੇ, ਇਹ ਜਿਹੜੀਆਂ ਤੁਸੀਂ ਚਿੜੀਆਂ ਰੱਖਣ ਦਾ ਜਿਹੜਾ ਕੰਮ ਹੈ, ਚਿੜੀਆਂ ਰੱਖਣ ਦੀ ਸੇਵਾ ਜਿਹੜੀ, ਇਹ ਕਦੋਂ ਤੋਂ ਸ਼ੁਰੂ ਕੀਤੀ ਤੇ ਕਿਵੇਂ ਸ਼ੁਰੂ ਕੀਤੀ ਇਹ?
ਵੀਰ ਜੀ, ਪਹਿਲਾਂ ਤਾਂ ਮੈਂ ਨਾ ਕੁਆਰੀ ਹੁੰਦੀ ਤੋਂ ਹੀ ਵੀ ਥੋੜਾ ਜਿਹਾ ਮੈਨੂੰ ਸ਼ੌਂਕ ਸੀਗਾ। ਮੈਂ ਘਰੇ ਵੀ ਉੱਥੇ ਵੀ ਬੋਗਨਵੀਲੀਆ ਵੇਲ ਬਹੁਤ ਵੱਡੀ ਸੀ ਸਾਡੇ, ਚਿੜੀਆਂ ਵਗੈਰਾ ਸੀ, ਪਰ ਉਦੋਂ ਆਲ੍ਹਣਿਆਂ ਦਾ ਨਹੀਂ ਇੰਨਾ ਹੁੰਦਾ ਸੀਗਾ, ਹਨਾ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਮੈਂ ਇੱਥੇ ਆਈ, ਹਨਾ। ਉਸ ਤੋਂ ਬਾਅਦ ਮੇਰੇ ਨਾ, ਮੈਂ ਬੇਟੇ ਤੋਂ ਬਾਅਦ ਨਾ ਮੇਰਾ ਮਤਲਬ ਆਪਰੇਟ ਹੋਇਆ, ਬਹੁਤ ਵੱਡਾ ਆਪਰੇਟ ਹੋਇਆ, ਮਸਾਂ ਹੀ ਬਚੀ ਮੈਂ, ਹਨਾ। ਤੇ ਉਹ ਬਿਮਾਰ ਬੰਦੇ ਨੂੰ ਜਿੱਦਾਂ ਹੁੰਦਾ ਏ, ਤੇ ਮੈਂ ਵੀ ਇੱਥੇ ਪਈ ਰਹਿੰਦੀ ਸੀਗੀ ਵਿਹੜੇ ਦੇ ਵਿੱਚ। ਤੇ ਉਸ ਤੋਂ ਬਾਅਦ ਸਾਡੇ ਨਾ ਇੱਕ ਜੋੜਾ ਰਹਿੰਦਾ ਹੁੰਦਾ ਸੀਗਾ ਚਿੜੀਆਂ ਦਾ, ਤੇ ਉਹ ਪਹਿਲਾਂ ਸਾਡੇ ਦਰਵਾਜ਼ਾ ਹੁੰਦਾ ਸੀ ਪੁਰਾਣਾ, ਉਹਦੇ ਵਿੱਚ ਨਾ ਉਹ ਰਹਿੰਦਾ ਸੀਗਾ, ਤੇ ਉਹ ਅਸੀਂ ਢਾਹ ਕੇ ਵੀ ਐਂ ਜਿਵੇਂ ਆਪਾਂ ਨਵੇਂ ਰਿਵਾਜ ਦੇ ਗੇਟ ਲਾਈਦੇ ਹਨਾ, ਲਾ ਲਿਆ। ਤੇ ਉਹ ਨਾ ਵਿਚਾਰੇ ਨੂੰ ਵੀ ਕੋਈ ਨਾ ਵੀ ਜਗ੍ਹਾ ਮਿਲੇ ਬੱਚੇ ਕੱਢਣ ਵਾਸਤੇ, ਤੇ ਮੈਂ ਨਾ ਵੈਸੇ ਹੀ ਪਾਣੀ ਰੱਖਣ ਲੱਗ ਗਈ, ਹਨਾ।
ਜੀ।
ਤੇ ਫੇਰ ਮੈਂ ਨਾ ਇੱਕ ਡੱਬਾ ਜਿਹਾ ਟੰਗਤਾ, ਉਹਦੇ ਵਿੱਚ ਉਹਨਾਂ ਨੇ ਭਾਈ ਬੱਚੇ ਕੱਢੇ। ਤੇ ਬੜਾ ਮੈਨੂੰ ਐਂ ਹੋਇਆ ਵੀ ਉਹ ਚੋਗਾ ਦਿਆ ਕਰਨ, ਮੈਂ ਬਿਮਾਰ, ਉਧਰ ਉਧਰ ਮੈਂ ਵੇਖਿਆ ਕਰਾਂ ਵੀ ਸਾਰਾ ਦਿਨ ਚੋਗਾ ਦਿੰਦੀਆਂ ਕਰਦੀਆਂ, ਇੰਨਾ ਮੈਨੂੰ ਆਇਆ ਕਰੇ ਹਨਾ ਵੀ ਇਹਨਾਂ ਵਿਚਾਰਿਆਂ ਨੇ ਕਿਹੜਾ ਕਮਾਈ ਖਾਣੀ ਆਪਦੇ ਬੱਚਿਆਂ ਦੀ। ਫੇਰ ਮੈਂ ਫਿਰ ਹੋਰ ਡੱਬੇ ਲਾਏ। ਪਹਿਲਾਂ ਤਾਂ ਮੈਂ ਡੱਬਿਆਂ ਤੋਂ ਸ਼ੁਰੂਆਤ ਕੀਤੀ।
ਜੀ।
ਉਸ ਤੋਂ ਬਾਅਦ ਮੈਂ ਗੋਲਕਾਂ ਲਾਈਆਂ, ਜਿਹੜੇ ਉਹ ਨਹੀਂ ਹੁੰਦੇ ਗੇ ਮਿੱਟੀ ਦੇ ਗੋਲਕ। ਫੇਰ ਨਾ ਉਸ ਤੋਂ ਬਾਅਦ ਵੀ ਪਰਿਵਾਰ ਸਾਡਾ ਵੱਧਦਾ ਗਿਆ, ਫੇਰ ਮੈਂ ਆਹ ਵੇਲ ਲਾਈ।
ਜੀ।
ਵੇਲ ਬਾਅਦ ਵਿੱਚ ਲੱਗੀ ਆ ਇਹ। ਉਸ ਤੋਂ ਬਾਅਦ ਕੀ ਹੋਇਆ, ਹੁਣ 2 ਕੁ ਸਾਲ ਹੋ ਗਏ ਨਾ, ਤੇ ਮੈਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਵੀ ਬਾਈ ਉਹ ਜਿਹੜੇ ਸੰਦੀਪ ਧੌਲਾ ਜੀ ਆ, ਉਹ ਆਲ੍ਹਣੇ ਜਿਹੜਾ ਬਣਾਉਂਦੇ ਆ ਬਾਈ ਬੇਅੰਤ, ਉਹ ਨਾ ਵੀਰੇ ਮੈਂ ਆਲ੍ਹਣੇ ਮੰਗਵਾ ਲਏ, ਕਿਉਂਕਿ ਨਾ ਜਿਹੜੀ ਇਹ ਮੇਰੇ ਦੂਸਰੇ ਆਲ੍ਹਣੇ ਸੀ ਨਾ, ਇਹਨਾਂ ਵਿੱਚੋਂ ਛੋਟੇ ਬੱਚੇ ਡਿੱਗ ਪੈਂਦੇ ਸੀਗੇ ਤੇ ਕਈਆਂ ਤੋਂ ਉੱਡਿਆ ਨਹੀਂ ਜਾਂਦਾ ਸੀ। ਜਦੋਂ ਬੱਚੇ ਦੇ ਖੰਭ ਨਹੀਂ ਆਉਂਦੇ ਹਨਾ, ਉਹ ਢਿੱਡ ਪਰਨੇ ਡਿੱਗਦਾ ਸੀ ਤੇ ਸੱਟ ਨਾਲ ਮਰ ਜਾਂਦੇ ਸੀਗੇ। ਤੇ ਛੋਟੇ ਨਿਕਲ ਜਾਂਦੇ ਸੀ ਤੇ ਉਹਨਾਂ ਨੂੰ ਉਹ ਬਸ ਸ਼ਿਕਰਾ ਚੱਕ ਕੇ ਲੈ ਜਾਂਦਾ ਸੀਗਾ ਹਨਾ, ਜਾਂ ਬਿੱਲੀ ਵਗੈਰਾ ਖਾ ਜਾਂਦੀ ਸੀ।
ਤੇ ਫਿਰ ਮੈਂ ਇਹ ਆਲ੍ਹਣੇ ਮੰਗਵਾਏ, ਮੈਂ ਪਹਿਲਾਂ ਥੋੜੇ ਜਿਹੇ ਮੰਗਵਾ ਕੇ ਲਾਏ ਤੇ ਮੈਨੂੰ ਇਹ ਬੜੇ ਵਧੀਆ ਲੱਗੇ। ਇਹਨਾਂ ਆਲ੍ਹਣਿਆਂ ਦੇ ਵਿੱਚ ਨਾ ਬੱਚਾ ਪੂਰਾ ਜਵਾਨ ਹੋ ਕੇ ਬਾਹਰ ਨਿਕਲਦਾ ਏ, ਵੀ ਸਿੱਧਾ ਉਡਾਰੀ ਭਰਦਾ ਏ, ਹਨਾ, ਵੀ ਤੇ ਨਾ ਡਿੱਗਦੇ ਆ ਨਾ ਕੋਈ, ਇਹ ਇਹਨਾਂ ਦੇ ਵੀ ਮੂੰਹ ਹੀ ਉਦਾਂ ਦੇ ਬਣੇ ਵੇ ਆ ਵੀ ਕੋਈ ਇਹਨਾਂ ਨੂੰ ਚੱਕ ਵੀ ਨਹੀਂ ਸਕਦਾ ਗਾ। ਤੇ ਫਿਰ ਮੈਂ ਬਸ ਫਿਰ ਤਾਂ ਜਿਵੇਂ ਕੋਈ ਜਨਮ ਦਿਨ ਆਉਂਦਾ ਸੀ ਜਾਂ ਕੁਛ ਹੁੰਦਾ ਸੀ, ਫਿਰ ਮੈਂ ਮੰਗਵਾਈ ਗਈ, ਮੰਗਵਾਈ ਗਈ। ਤੇ ਬਸ ਹੁਣ ਵੀ ਸਾਰੇ ਆਪਣੀਆਂ ਇੱਕ ਕੰਧ ਖਾਲੀ ਰਹਿ ਗਈ ਆ। ਇਹ ਵੀ ਕੱਲ ਪਤਾ, ਇਹ ਤੇ ਪਹਿਲਾਂ ਫਾਈਬਰ ਪਾਉਣੀ ਪੈਣੀ ਆ ਤੇ ਕੱਲ ਲੈ ਕੇ ਹੁਣ ਅਸੀਂ ਇਹ ਵੀ ਲਾ ਰਹੇ ਆ।
ਮੈਂ ਸ਼ੁਰੂ ਤੋਂ ਜ਼ਿੰਦਗੀ ਜਾਣਨਾ ਚਾਹੂੰਗਾ, ਜਦੋਂ ਤੁਸੀਂ ਵਿਆਹ ਕੇ ਆਉਂਦੇ ਹੋ ਇਸ ਘਰ ਦੇ ਵਿੱਚ, ਉਦੋਂ ਇਸ ਘਰ ਦੇ ਹਾਲਾਤ ਕਿਵੇਂ ਦੇ ਹੁੰਦੇ ਆ ਤੇ ਹੁਣ ਦੇ ਇਸ ਘਰ ਦੇ ਹਾਲਾਤ ਕਿਵੇਂ ਦੇ ਆ?
ਉਦੋਂ ਵੀਰ ਜੀ ਮਤਲਬ ਸਾਰਿਆਂ ਨੂੰ ਆਪਣਾ ਨੂੰ ਹਨਾ ਪਤਾ ਹੀ ਆ ਵੀ ਜਦੋਂ ਆਪਾਂ ਅਲੱਗ ਹੋ ਕੇ ਆਈਏ ਵੀ ਥੋੜਾ ਜਿਹਾ ਲਾਈਫ ਔਖੀ ਹੁੰਦੀ ਆ ਨਾ, ਸਾਰਾ ਕੁਝ ਬਣਾਉਣਾ ਕਰਨਾ ਹਨਾ, ਕਿਉਂਕਿ ਉਹ ਹਰੇਕ ਚੀਜ਼ ਵੰਡੀ ਜਾਂਦੀ ਆ। ਉਸ ਤੋਂ ਬਾਅਦ ਮੈਂ ਮਤਲਬ ਜਦੋਂ ਅਸੀਂ ਇੱਧਰ ਆਏ ਆ, ਉਸ ਤੋਂ ਬਾਅਦ ਕੁਝ ਮੇਰੀਆਂ ਬਿਮਾਰੀਆਂ ਹਨਾ, ਮੈਂ ਬਿਮਾਰ ਰਹਿਣ ਲੱਗ ਗਈ, ਮੇਰੇ ਆਪਰੇਟ ਹੋਣ ਲੱਗ ਗਏ। ਫਿਰ ਜਦੋਂ ਤੋਂ ਅਸੀਂ ਇਹਨਾਂ ਦੀ ਸੇਵਾ ਕਰਤੀ ਸ਼ੁਰੂ, ਤੇ ਜਿਵੇਂ ਜਿਵੇਂ ਅਸੀਂ ਇਹਨਾਂ ਦੇ ਆਲ੍ਹਣੇ ਵਧਾਈ ਗਏ, ਇਹਨਾਂ ਦੀ ਸੇਵਾ ਕਰਦੇ ਰਹੇ, ਉਵੇਂ ਹੀ ਉਵੇਂ ਅਸੀਂ ਮਤਲਬ ਆਪਰੇਸ਼ਨ ਵੀ ਮੇਰੇ ਨਾਲ ਦੀ ਨਾਲ ਹੁੰਦੇ ਰਹੇ, ਤੰਦਰੁਸਤੀ ਵੀ ਮੈਨੂੰ ਮਿਲਦੀ ਰਹੀ, ਇਹ ਨਹੀਂ ਗੱਲ। ਤੇ ਨਾਲ ਦੀ ਨਾਲ ਹੀ ਅਸੀਂ ਜਿਵੇਂ ਕਿਤੇ ਜ਼ਮੀਨ ਲੈ ਲਈ, ਪਲਾਂਟ ਲੈ ਲਿਆ, ਆਪਦੇ ਸੰਦ ਬਣਾ ਲਏ, ਵੀ ਨਾਲ ਨਾਲ ਸਾਰਾ ਕੁਝ ਚੱਲਦਾ ਰਿਹਾ, ਬਸ ਆਈ ਚਲਾਈ ਵਧੀਆ ਚੱਲੀ ਜਾਂਦੀ ਆ। ਤੇ ਬਹੁਤ ਵਧੀਆ, ਉਹ ਉਦੋਂ ਨਾਲੋਂ ਤਾਂ ਸਾਡਾ ਬਹੁਤ ਫਰਕ ਆ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਵੀ ਜਿਵੇਂ ਜਿਵੇਂ ਆਲ੍ਹਣੇ ਵੱਧਦੇ ਗਏ, ਉਵੇਂ ਉਵੇਂ ਤੁਹਾਡੀ ਤਰੱਕੀ ਹੁੰਦੀ ਗਈ।
ਹਾਂਜੀ, ਹਾਂਜੀ ਹਾਂਜੀ, ਸਾਨੂੰ ਹੁਣ ਕਿਸੇ ਚੀਜ਼ ਦੀ ਨਹੀਂ ਕਮੀ, ਕੋਈ ਮਤਲਬ ਆਏਂ ਨਹੀਂ ਵੀ ਸਾਡੇ ਸਾਰੇ ਪਰਿਵਾਰ ਕੋਲੇ ਬਾਹਰ ਦਾ ਵੀਜ਼ਾ ਵੀ ਹੈਗਾ ਵੀ ਤਿੰਨਾਂ ਕੋਲੇ, ਤੇ ਦੁਬਈ ਤੱਕ ਵੀ ਮੈਂ ਘੁੰਮ ਫਿਰ ਆਈ ਹਾਂ, ਕਿਉਂਕਿ ਮੈਂ ਇਹਨਾਂ ਨੂੰ ਛੱਡ ਕੇ ਕਿਤੇ ਜਾਂਦੀ ਨਹੀਂ, ਕਿਉਂਕਿ ਜਿਵੇਂ ਹੁਣ ਮੇਰੀ ਭੈਣ ਦਾ ਵਿਆਹ ਸੀਗਾ ਪਿੱਛੇ ਜੇ, ਤੇ ਉਵੇਂ ਫਿਰ ਬਾਹਲੇ ਦਿਨ ਲੱਗਣੇ ਸੀਗੇ ਕੈਨੇਡਾ ਦੇ ਵਿੱਚ, ਮੈਂ ਨਹੀਂ ਗਈ ਗੀ, ਤੇ ਮੈਂ ਬਸ ਉਹੀ ਪੰਜਵੇਂ ਦਿਨ ਮੈਂ ਦੁਬਈ ਤੋਂ ਵਾਪਸ ਆ ਗਈ ਹਾਂ ਘੁੰਮ ਫਿਰ ਕੇ।
ਅੱਛਾ, ਵੀ ਤੁਸੀਂ ਜਿਵੇਂ ਆ ਤੁਸੀਂ ਕੈਨੇਡਾ ਵਾਲੀ ਗੱਲ ਕੀਤੀ, ਫਿਰ ਭੈਣ ਨੇ ਨਹੀਂ ਗੁੱਸਾ ਕੀਤਾ ਵੀ ਮੇਰਾ ਵਿਆਹ ਭਾਈ ਤੇ ਤੂੰ ਆਈ ਨਹੀਂ?
ਭੈਣ ਨੇ ਮਤਲਬ ਵਿਚਾਰੀ ਨੇ, ਤੁਹਾਨੂੰ ਪਤਾ ਹੀ ਹੈ ਨਾ, ਵੀਜ਼ਾ ਲਵਾਇਆ, ਸਾਰਾ ਕੁਝ ਕੀਤਾ ਉਹਨਾਂ ਨੇ, ਪਰ ਉਹ ਵੀ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਆ। ਮੈਂ ਐਵੇਂ ਕਹਾਂ ਨਾ, ਜਿਹੜੇ ਮੇਰੇ ਪੇਕਾ ਪਰਿਵਾਰ ਆ, ਬਹੁਤ ਪਿਆਰ ਕਰਦੇ ਆ ਉਹ ਵੀ। ਤੇ ਉਧਰੋਂ ਫਿਰ ਇਹਨਾਂ ਨੇ ਬੱਚੇ ਕੱਢਣੇ ਸੀ ਤੇ ਫਿਰ ਮੈਂ ਹਸਬੈਂਡ ਨੂੰ ਹੀ ਭੇਜਤਾ, ਉਹ ਕਹਿੰਦੇ ਚਲੋ ਕੋਈ ਨਹੀਂ ਹਨਾ।
ਜੀ, ਜੀ।
ਤੇ ਫਿਰ ਬਸ ਇਹ ਵੀ 4 ਕੁ ਮਹੀਨੇ ਲਾ ਕੇ ਆ ਗਈ ਆ।
ਜੀ, ਕਦੇ ਜੀ ਨਹੀਂ ਕਰਦਾ, ਕਿਉਂਕਿ ਅੱਜ ਕੱਲ ਤੁਹਾਡੇ ਕੋਲ ਤਾਂ ਵੀਜ਼ਾ ਹੈਗਾ, ਬਹੁਤ ਸਾਰੇ ਲੋਕ ਸੋਚਦੇ ਨੇ ਅਸੀਂ ਕੈਨੇਡਾ ਤੇ ਸੈਟਲ ਹੋਈਏ, ਕੈਨੇਡਾ ਹੋਈਏ।
ਹਾਂਜੀ।
ਤੁਹਾਡਾ ਨਹੀਂ ਮਨ ਕਰਦਾ ਵੀ ਕੈਨੇਡਾ ਜਾ ਕੇ ਚੰਗੀ ਲਾਈਫ ਜੀਏ?
ਵੀਰੇ ਪਤਾ ਕੀ ਚੱਕਰ ਆ, ਮੈਨੂੰ ਨਾ ਆਏਂ ਆ ਵੀ ਜਿਵੇਂ ਮੈਂ ਹੁਣ ਇੰਨੀ ਬਿਮਾਰ ਰਹੀ ਹਾਂ ਨਾ, ਮੈਂ ਪੈਸੇ ਵਿੱਚ ਮੈਨੂੰ ਕੋਈ ਖੁਸ਼ੀ ਨਹੀਂ ਮਿਲਦੀ। ਮੈਨੂੰ ਇਹ ਨਹੀਂ ਵੀ ਸਾਡੇ ਮਹਿਲ ਪਾਏ ਹੋਣ, ਸਾਰਾ ਕੁਝ ਹੋਵੇ। ਜਿਹੜੀ ਅਸਲ ਖੁਸ਼ੀ ਹੈ ਨਾ, ਮੈਨੂੰ ਇਹਨਾਂ ਦੇ ਵਿੱਚ ਰਹਿ ਕੇ ਹੀ ਮਿਲਦੀ ਆ।
ਮੰਮੀ ਪਾਪਾ ਉਹਨਾਂ ਨੂੰ ਮੈਂ ਕਹਿੰਦੀ ਹੁੰਨੀ ਆ, ਬ੍ਰਦਰ ਵੀ ਜਿਵੇਂ ਇੱਕ ਸਾਲ ਉਹ ਆ ਜਾਂਦੇ, ਇੱਕ ਸਾਲ ਮੰਮੀ ਪਾਪਾ ਹੁਣੀ ਆ ਜਾਂਦੇ ਆ, ਵੀ ਮੈਨੂੰ ਇੱਥੇ ਮਿਲ ਜਾਓ ਹਨਾ, ਮੇਰਾ ਇੱਥੇ ਹੀ ਕਨੇਡਾ ਏ।
ਅੱਛਾ।
ਮੈਂ ਜੂਨ ਦੀਆਂ ਛੁੱਟੀਆਂ ਵਿੱਚ ਵੀ ਨਹੀਂ ਗਈ, ਹਾਲਾਂਕਿ ਮੇਰੇ ਪੇਕੇ ਘਰ ਵਿੱਚ ਕੋਈ ਨਹੀਂ ਸੀ, ਮੇਰੀ ਚਾਚੀ ਵੀ ਗਈ ਹੋਈ ਸੀ ਬਾਹਰ ਹਨਾ, ਦਾਦਾ ਦਾਦੀ ਸੀ ਤੇ ਚਾਚਾ ਜੀ ਸੀ ਘਰੇ। ਤੇ ਜੂਨ ਦੀਆਂ ਛੁੱਟੀਆਂ 'ਚ ਮੇਰੀ ਭੂਆ ਨਾਲ ਹੀ ਪਿੰਡ ਆ ਉਹਨਾਂ ਦਾ, ਤੇ ਮੈਂ ਭੂਆ ਜੀ ਨੂੰ ਕਿਹਾ ਵੀ ਤੁਸੀਂ ਗੇੜਾ ਮਾਰਿਆ ਕਰੋ, ਮੇਰੇ ਮਿਲ ਆਈ ਆ ਜੱਗਾ ਮੈਨੂੰ ਮਿਲਾ ਲਿਆਇਆ, ਪਰ ਮੈਂ ਰਹੀ ਨਹੀਂ। ਮੈਂ ਕੱਪੜੇ ਵੀ ਲੈ ਗਈ ਸੀ, ਚੱਲ 2-4 ਦਿਨ ਰਹੂੰ, ਪਰ ਨਹੀਂ, ਫਿਰ ਮੇਰੀਆਂ ਚਿੜੀਆਂ ਨੇ ਬੱਚੇ ਕੱਢੇ। ਜੂਨ ਜੁਲਾਈ 'ਚ ਤਾਂ ਫਿਰ ਪੂਰਾ ਹੁੰਦਾ ਇਹਨਾਂ ਦਾ।
ਜੀ।
2-2 ਘੰਟਿਆਂ ਬਾਅਦ ਨਾ ਮੈਂ ਪਾਣੀ ਬਦਲੀ ਜਾਂਦੀ, ਬਦਲੀ ਜਾਂਦੀ ਆ, ਬਈ ਜੇ ਮਾੜੀ ਜਿਹੀ ਚਿੜੀ ਨੇ ਬਿੱਠ ਵੀ ਕਰਤੀ ਆ ਨਾ, ਤੇ ਮੈਂ ਉਦੋਂ ਨਾਲ ਦੀ ਨਾਲ ਪਾਣੀ ਬਦਲ ਦਿੰਨਾ।
ਅੱਛਾ, ਤੁਹਾਡੇ ਜਿਵੇਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਤੁਹਾਡੇ 8 ਆਪਰੇਸ਼ਨ ਹੋਏ।
ਹਾਂਜੀ।
ਉਹ ਜਦੋਂ ਹੋਏ, ਇੰਨੇ ਦੁੱਖ 'ਚ ਗੁਜ਼ਰੇ ਤੁਸੀਂ, ਤਾਂ ਇੱਕ ਜਾਨਵਰਾਂ ਲਈ ਸੋਚਣਾ ਔਖਾ ਜਿਹਾ ਨਹੀਂ ਹੋ ਜਾਂਦਾ? ਕਿਉਂਕਿ ਜਦੋਂ ਬੰਦਾ ਦੁੱਖਾਂ ਵਿੱਚ ਦੀ ਲੰਘਦਾ, ਬੰਦਾ ਹੋਰ ਕਠੋਰ ਹੋ ਜਾਂਦਾ, ਦਿਲ ਪੱਥਰ ਹੋ ਜਾਂਦਾ ਬੰਦੇ ਦਾ।
ਨਹੀਂ ਵੀਰੇ, ਪਤਾ ਕੀ ਹੈ, ਜਿਹੜਾ ਇਨਸਾਨ ਆ ਨਾ, ਉਹ ਕਿਤੇ ਨਾ ਕਿਤੇ ਆਪਣਾ ਪਿੱਛੇ ਹਟ ਜਾਊਗਾ ਆਪਣੇ ਤੋਂ ਹਨਾ। ਜਿਹੜੇ ਜਾਨਵਰ ਆ, ਚਾਹੇ ਤੁਸੀਂ ਕੁੱਤੇ ਨੂੰ ਬੁਰਕੀ ਰੋਟੀ ਪਾ ਕੇ ਵੇਖ ਲਓ, ਇਹ ਆਏ ਹਨਾ, ਇਹ ਹੁਣ ਜਦੋਂ ਦਿਨ ਚੜ੍ਹਦਾ ਹੈ ਨਾ, ਉਦੋਂ ਹੀ ਇਹਨਾਂ ਨੇ ਸਾਡੇ ਕਮਰੇ ਦੇ ਅੱਗੇ ਅੱਗੇ ਫਿਰਦੇ ਰਹਿਣਾ ਤੇ ਚੀਂ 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 ਬਹੁਤ ਕਰਦੀਆਂ। ਜਦੋਂ ਮੈਂ ਚੋਗਾ ਲੈ ਕੇ ਖੜ ਜਾਣਾ, ਸਾਰਿਆਂ ਨੇ ਐਂ ਡਰ ਆ ਜਾਣਾ ਇਕੱਠੇ। ਬਸ ਮੈਨੂੰ ਤਾਂ ਨਾ ਰੂਹ ਨੂੰ ਸਕੂਨ ਹੀ ਮਿਲਦਾ ਇਹਨਾਂ ਵੱਲ ਵੇਖ ਵੇਖ ਹੀ ਬਸ। ਤੇ ਇੱਕ ਮੈਨੂੰ ਆਇਆ, ਪਹਿਲਾਂ ਮੈਂ ਸੋਸ਼ਲ ਮੀਡੀਆ ਤੇ ਨਹੀਂ ਸੀ, ਹੁਣ ਨਾ ਮੈਂ ਵੀ ਜਦੋਂ ਆਏ ਵੀਡੀਓ ਪਾ ਦੇਣੀ, ਮੈਂ ਹਜੇ ਕੱਲ ਹੀ ਵੀਡੀਓ ਪਾਈ ਆ। ਤੇ ਮੈਂ ਨਾ ਹੁਣੇ ਹੀ ਫੋਨ ਖੋਲਿਆ ਤੇ ਮੈਂ ਨਾ ਕਮੈਂਟ ਪੜ੍ਹ ਕੇ ਤੇ ਵੀਰੇ ਮੇਰਾ ਨਾ ਇੰਨਾ ਮਨ ਹੋ ਗਿਆ ਵੀ ਲੋਕ ਵਾਕਈ ਵਿਚਾਰੇ ਵੀ ਮੈਨੂੰ ਬੜਾ ਹੀ ਕਿ ਸਾਰਿਆਂ ਨੇ ਦੁਆਵਾਂ ਦਿੱਤੀਆਂ, ਕਿਉਂਕਿ ਕਿਤੇ ਨਾ ਕਿਤੇ ਮੇਰੀ ਇੰਟਰਵਿਊ ਸੁਣਦੇ ਹੀ ਹਨਾ ਵੀ ਇੰਨੀ ਭੈਣ ਬਿਮਾਰ ਰਹੀ ਆ, ਹਰੇਕ ਨੇ ਕਿਹਾ ਪਰਮਾਤਮਾ ਤੈਨੂੰ ਭੈਣੇ ਤੰਦਰੁਸਤੀ ਬਖਸ਼ੇ ਹਨਾ। ਤੇ ਬੜਾ ਮੈਂ ਭਾਵੁਕ ਹੋਈ ਵੀ ਇਹ ਚਿੜੀਆਂ ਦੀਆਂ ਤਾਂ ਦੁਆਵਾਂ ਮੇਰੇ ਨਾਲ ਹੈਗੀਆਂ ਹੈਗੀਆਂ, ਨਾਲ ਹੁਣ ਭੈਣ ਭਰਾਵਾਂ ਦੀਆਂ ਵੀ ਜੁੜ ਗਈਆਂ ਸਾਰੇ, ਵੀ ਕੋਈ ਨੈਗੇਟਿਵ ਕਮੈਂਟ ਨਹੀਂ ਕਰਦਾਗਾ, ਸਾਰੇ ਬਸ ਕਹਿੰਦੇ ਭੈਣ ਤੰਦਰੁਸਤ ਰਵੇ, ਭੈਣੇ ਤੁਸੀਂ ਤਾਂ ਸਵਰਗ ਬਣਾ ਲਿਆ ਘਰ ਨੂੰ ਹਨਾ। ਬੜੇ ਵਧੀਆ ਕਮੈਂਟ ਆਉਂਦੇ ਆ ਸਾਰਿਆਂ ਦੇ।
ਜੀ, ਜਦੋਂ ਤੁਸੀਂ ਬਿਮਾਰ ਸੀ ਉਦੋਂ ਕੀ ਲੱਗਦਾ ਸੀ ਜ਼ਿੰਦਗੀ ਜੀ ਪਾਵਾਂਗੇ ਜਾਂ ਜ਼ਿੰਦਗੀ ਹੋਊਗੀ ਵੀ ਦੂਜੇ ਪਲ ਦੀ?
ਵੀਰੇ ਮੈਂ ਤਾਂ ਘਰੋਂ ਸਾਰਿਆਂ ਨੂੰ ਮਿਲ ਕੇ ਹੀ ਗਈ ਸੀਗੀ, ਮੈਂ ਆਪਦੇ ਬੇਟੇ ਨੂੰ ਵੀ ਮੈਂ ਨਹੀਂ, ਕਿਉਂਕਿ ਕੰਡੀਸ਼ਨ ਹੀ ਬਹੁਤ ਮਾੜੀ ਸੀ, ਬਹੁਤ ਮਾੜੀ ਸੀ। ਤੇ ਮੈਨੂੰ ਡਾਕਟਰਾਂ ਨੇ ਵੀ ਕਹਿੰਦੇ ਵੀ ਬਹੁਤ ਔਖਾ, ਕਿਉਂਕਿ ਟਾਂਕੇ ਟੁੱਟ ਚੁੱਕੇ ਸੀਗੇ ਹਨਾ, ਤੇ ਇਨਫੈਕਸ਼ਨ ਹੀ ਇੰਨੀ ਜ਼ਿਆਦਾ ਵੱਧ ਗਈ ਸੀ, ਬਹੁਤ ਜ਼ਿਆਦਾ। ਅਪੈਂਡਿਕਸ ਦੀ ਨਾੜ ਫਟੀ ਤੋਂ ਤੁਸੀਂ ਦੇਖਿਆ ਹੀ ਹੋਣਾ ਕੌਣ ਬਚਦਾ ਹੈ ਹਨਾ। ਤੇ ਮੈਂ ਬਹੁਤ ਔਖੀ ਮੌਤ ਦੇ ਨੇੜੇ ਹੋ ਕੇ ਦੇਖਿਆ ਏ। ਤੇ ਪਰ ਨਹੀਂ, ਹੁਣ ਮੈਨੂੰ ਹੁਣ ਜਿਹੜੇ ਮੇਰੇ ਆਪਰੇਸ਼ਨ ਹੋਏ ਆ ਨਾ, ਹੁਣ ਨਹੀਂ, ਹੁਣ ਤਾਂ ਮੈਂ ਦੂਜੇ ਮਰੀਜ਼ਾਂ ਨੂੰ ਵੀ ਹੌਸਲਾ ਦਿੰਦੀ ਰਹੀ ਹਾਂ ਵੀ ਕੁਛ ਨਹੀਂ ਹੁੰਦਾ, ਵੀ ਵਧੀਆ। ਇੱਕ ਤਾਂ ਡਾਕਟਰ ਵੀ ਬਹੁਤ ਵਧੀਆ ਸੀ, ਅਮਿਤ ਸੂਦ ਡਾਕਟਰ, ਤੇ ਇੱਕ ਮੈਨੂੰ ਇਹਨਾਂ ਦਾ ਬੜਾ ਹੌਸਲਾ ਸੀ, ਮੈਂ ਕਿਹਾ ਮੈਨੂੰ ਕਿਤੇ ਨਹੀਂ ਜਾਣ ਦਿੰਦੀਆਂ, ਕਿਉਂਕਿ ਮੈਨੂੰ ਪਤਾ ਇਹਨਾਂ ਨੇ ਹਜੇ ਮੇਰੇ ਤੋਂ ਸੇਵਾ ਲੈਣੀ ਆ ਹਨਾ। ਤੇ ਕਿਉਂਕਿ ਅਸੀਂ ਹਜੇ ਤਾਂ ਬੜਾ ਕੁਛ ਕਰਨਾ ਏ, ਪਿੰਡ ਵਿੱਚ ਵੀ ਜਿੰਨੇ ਕੁ ਜੋਗੀ ਸੀਗੀ ਮੈਂ ਘਰੇ ਹੀ ਕੀਤਾ ਹਜੇ ਤਾਂ, ਹਜੇ ਆਪਾਂ ਪਿੰਡ ਲੈਵਲ ਤੇ ਵੀ ਕਰਨਾ ਏ। ਤੇ ਫਿਰ ਹੁਣ ਤਾਂ ਮੈਂ ਪੂਰੇ ਹੌਸਲੇ 'ਚ ਸਾਰੇ ਆਪਰੇਟ ਕਰਾਏ ਆ, ਮੈਨੂੰ ਐਂ ਹੈ ਹੀ ਨਹੀਂ ਸੀਗਾ ਵੀ ਮੈਨੂੰ ਕੁਛ ਹੋ ਜਾਊਗਾ, ਮੈਨੂੰ ਪਤਾ ਸੀ ਇਹਨਾਂ ਨੇ ਮੈਨੂੰ ਕੁਛ ਹੋਣ ਹੀ ਨਹੀਂ ਦੇਣਾਗਾ। ਮੈਂ ਤਾਂ ਇਹਨਾਂ ਦੇ ਸਿਰ ਤੇ ਉੱਡੀ ਫਿਰਦੀ ਆ ਵੀਰੇ।
ਅੱਛਾ ਭੈਣੇ, ਪੇਕਾ ਪਰਿਵਾਰ ਕਿੱਥੇ ਰਹਿੰਦਾ ਸਾਰਾ?
ਵੀਰੇ, ਉਹ ਮਤਲਬ ਸਾਡੀ ਜੁਆਇੰਟ ਫੈਮਿਲੀ ਆ ਹਨਾ, ਜਿਵੇਂ ਬਾਹਰ ਹੀ ਰਹਿੰਦੇ ਆ ਸਾਰੇ।
ਕਿਹੜੀ ਕੰਟਰੀ ਰਹਿੰਦੇ ਆ?
ਉਹ ਕੈਲਗਰੀ ਵਿੱਚ ਰਹਿੰਦੇ ਆ। ਤੇ ਬ੍ਰਦਰ ਦੀ ਕੰਪਨੀ ਵਗੈਰਾ ਏ ਉੱਥੇ, ਐਰਾ ਕਿਚਨ। ਤੇ ਬਾਕੀ ਚਾਚਾ ਜੀ ਦੀ ਬੇਟੀ ਆ, ਉਹ ਵੀ ਬਾਹਰ ਹੀ ਆ, ਪਰ ਚਾਚਾ ਚਾਚੀ ਇੱਥੇ ਰਹਿੰਦੇ ਆ। ਹੁਣ ਚਾਚੀ ਜੀ ਗਏ ਸੀਗੇ। ਕਿਤੇ ਆ ਜਾਂਦੇ, ਕਿਤੇ ਉੱਠ ਜਾਂਦੇ, ਮਤਲਬ ਦਾਦਾ ਦਾਦੀ ਹੈਗੇ ਆ।
ਉਹਨਾਂ ਨੇ ਫੋਰਸ ਨਹੀਂ ਕੀਤਾ ਵੀ ਭਾਈ ਕੈਨੇਡਾ ਆ ਜਾਓ ਤੁਸੀਂ, ਇੱਥੇ ਆ ਜਾਓ, ਇੱਥੇ ਹੋਰ ਪੰਛੀ ਰੱਖ ਲਵਾਂਗੇ?
ਹਾਂਜੀ, ਉਹ ਕਹਿੰਦੇ ਤਾਂ ਹੈਗੇ ਹੀ ਆ, ਪਰ ਆਏਂ ਆ ਫਿਰ ਉਹਨਾਂ ਨੂੰ ਪਤਾ ਏ ਵੀ ਨਹੀਂ, ਇਹਨੂੰ ਜਦੋਂ ਖੁਸ਼ੀ ਇਹਨਾਂ ਚੀਜ਼ਾਂ ਵਿੱਚ ਮਿਲਦੀ ਆ, ਉਹ ਵੀ ਪੂਰਾ ਸਾਥ ਦਿੰਦੇ ਆ। ਏਦਾਂ ਦੀ ਗੱਲ ਨਹੀਂ ਗੀ, ਉਹ ਵੀ ਬਹੁਤ, ਉਹਨਾਂ ਨੇ ਹੁਣ ਮੰਗਵਾ ਕੇ ਬਹੁਤ ਆਲ੍ਹਣੇ ਲਾਏ ਆ ਘਰੇ, ਪੇਕਾ ਪਰਿਵਾਰ ਨੇ ਵੀ ਬਹੁਤ ਲਾਏ ਆ।
ਜੀ, ਰਿਸ਼ਤੇਦਾਰੀ 'ਚ ਜਾਣਾ ਔਖਾ ਨਹੀਂ ਹੁੰਦਾ ਇਹਨਾਂ ਚਿੜੀਆਂ ਨੂੰ ਛੱਡ ਕੇ?
ਰਿਸ਼ਤੇਦਾਰੀ 'ਚ ਆਏਂ ਆ ਵੀ ਦਿਨੇ ਦਿਨੇ ਜਾ ਵੜਾਂ, ਵੀ ਸ਼ਾਮ ਨੂੰ ਘਰੇ ਹੀ ਆ ਜਾਵਾਂ ਤਾਂ ਚੰਗਾ।
ਅੱਛਾ, ਜੇ ਅੱਛਾ, ਜੇ ਕਿਤੇ ਰਹਿਣਾ ਪੈ ਜੇ ਫਿਰ ਕਿੱਥੇ ਧਿਆਨ ਕਿੱਥੇ ਹੁੰਦਾ ਫਿਰ?
ਜ਼ਿਆਦਾ ਨਹੀਂ ਮੈਂ ਰਹਿੰਦੀ ਕਿਤੇ ਵੀ। ਬਸ ਸਾਰਾ ਦਿਨ ਫੋਨ ਤੇ, ਵੀਡੀਓ ਕਾਲ ਤੇ, ਮੰਮੀ ਪਾਣੀ ਪਾਤਾ, ਉਹ ਵੇਖ ਲਿਆ, ਉਹ ਚਿੜੀ ਹਨਾ ਵੀ ਸਾਰੇ ਧਿਆਨ ਮਾਰਿਆ, ਕਿਤੇ ਉਹ ਸ਼ਿਕਰਾ ਤਾਂ ਨਹੀਂ ਆ ਗਿਆ, ਵੀ ਤੁਸੀਂ ਕਿਸੇ ਜਾਣੇ ਨੇ ਨਿਗਾਹ ਰੱਖੀ ਆ, ਵੀ ਸਾਰਾ ਫਿਰ ਮੈਂ ਪੁੱਛਦੀ ਰਹਿੰਦੀ ਆ ਵੀਡੀਓ ਕਾਲ ਤੇ, ਮੈਨੂੰ ਵਿਖਾਓ ਕਿਵੇਂ ਆ, ਪਾਣੀ ਬਦਲਿਆ ਏ <laughs> ਸਾਰਾ।
ਭੈਣੇ, ਜਿਵੇਂ ਹੁਣ ਇੰਨੀਆਂ ਚਿੜੀਆਂ, ਜਦੋਂ ਇਹਨਾਂ ਨੂੰ ਕੋਈ ਮੰਨ ਕੇ ਚੱਲੋ ਕੋਈ ਬਿੱਲੀ ਵਗੈਰਾ ਜਾਂ ਹੋਰ ਕੋਈ ਜਾਨਵਰ ਇਹਨਾਂ ਨੂੰ ਤੰਗ ਕਰਦਾ, ਉਦੋਂ ਫਿਰ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ?
ਵੀਰ ਜੀ, ਪਹਿਲਾਂ ਤਾਂ ਅਸੀਂ ਵੀ ਆ ਬਿੱਲੀ ਬੁੱਲੀ ਵਾਲੇ ਸਾਰੇ ਰਸਤੇ ਹੀ ਬੰਦ ਕੀਤੇ ਹੋਏ ਆ ਘਰੇ।
ਅੱਛਾ।
ਬਿੱਲੀ ਸਾਡੇ ਨਹੀਂ ਆਉਂਦੀ ਗੀ। ਦੂਜੀ ਗੱਲ ਇਹ ਆ ਵੀ ਅਸੀਂ ਨਾ ਮਤਲਬ ਆਏਂ ਆ, ਜਿਵੇਂ ਹੁਣ ਅਸੀਂ ਅੰਦਰ ਏਸੀ ਚ ਵੜ ਕੇ ਨਹੀਂ ਵੀ ਪੈਂਦੇ, ਜੇ ਸਾਡਾ ਇੱਕ ਜਣਾ ਤਾਂ ਬਾਹਰ ਪਿਆ ਹੀ ਹੋਊਗਾ ਵੀ ਨਿਗਾਹ ਰੱਖੂਗਾ, ਇੱਥੇ ਤਾਂ ਸਾਡੀ ਤਕਰੀਬਨ ਹੀ ਨਿਗਾਹ ਰਹਿੰਦੀ ਆ।
ਅੱਛਾ, ਇਹਨਾਂ ਚਿੜੀਆਂ ਕਰਕੇ।
ਹਾਂਜੀ, ਤੇ ਉਹ ਪੰਛੀ ਮਤਲਬ ਆਏਂ ਆ ਵੀ ਜਿਵੇਂ ਉੱਧਰ ਫਿਰ ਉਹ ਨਾ ਹੁਣ ਉਹ ਮਤਲਬ ਡਰਦਾ ਹੀ ਆ। ਹੁਣ ਅਸੀਂ ਇੱਕ ਦੋ ਵਾਰੀ ਜਿਵੇਂ ਉਹਨੂੰ ਜਦੋਂ ਵੀ ਆਉਂਦਾ ਏ ਉਦੋਂ ਬੈਠਣ ਹੀ ਨਹੀਂ ਦੇਈਦਾ ਗਾ, ਉਹ ਸਾਡੇ ਫਿਰ ਆਵਾਜ਼ ਸੁਣ ਕੇ ਭੱਜ ਜਾਂਦਾ ਏ।
ਅੱਛਾ।
ਮੈਂ ਜਿੱਡਾ ਮਰਜ਼ੀ ਕੰਮ ਕਰਦੀ ਹੋਵਾਂ, ਕਈ ਵਾਰ ਆਣ ਕੇ ਬਹਿ ਜਾ, ਮੈਂ ਬਹੁਤ ਰੌਲਾ ਪਾਉਂਗੀ ਤੇ ਕਈ ਵਾਰ ਤਾਂ ਮੰਮੀ ਹੁਣਾਂ ਦਿਲ ਹੀ ਨਿਕਲ ਜੂਗਾ ਬਈ ਹਾਏ ਹਰਪ੍ਰੀਤ ਨੂੰ ਕੀ ਹੋ ਗਿਆ, ਬਈ ਇੰਨਾ ਰੌਲਾ ਕਾਹਤੋਂ ਪਾਈ ਜਾਂਦੀ ਹਨਾ, ਆਂਢ ਗੁਆਂਢ ਵੀ ਇਕੱਠਾ ਹੋ ਜਾਂਦਾ, ਕੀ ਹੋ ਗਿਆ। ਫਿਰ ਮੈਂ ਕਹਿੰਦੀ ਵੀ ਨਹੀਂ, ਉਹ ਪੰਛੀ ਆ ਗਿਆ, ਮੈਂ ਉਹਨੂੰ ਰੌਲਾ ਪਾਉਣੀ ਆ ਵੀ ਬਹੁਤ। ਤੇ ਹਜੇ ਕੱਲ੍ਹ ਦੀ ਗੱਲ ਹੀ ਆ, ਕੱਲ੍ਹ ਕਿਤੇ ਨਾ ਵੀ ਧਿਆਨ ਨਹੀਂ ਰਿਹਾ ਗਾ, ਕਿਉਂਕਿ ਹੁਣ ਬੱਚੇ ਵੀ ਛੋਟੇ ਆ ਚਿੜੀਆਂ ਦੇ ਜਿਹੜੇ ਵੀ ਨਵੇਂ ਕੱਢਦੀਆਂ, ਨਹੀਂ ਉਡਾਰੀ ਦਾ ਪਤਾ ਵਿਚਾਰਿਆਂ ਨੂੰ। ਕੱਲ੍ਹ ਨਾ ਇੱਕ ਆਇਆ ਤੇ ਕੱਲ੍ਹ ਨਾ ਨਾਲ ਦੀ ਨਾਲ ਹੀ ਕਿਤੇ ਵਿਚਾਰਾ ਬੱਚਾ ਇੱਥੇ ਬੈਠਾ ਸੀਗਾ ਤੇ ਚੱਕ ਕੇ ਤੇ ਉੱਡ ਗਿਆ ਹਨਾ। ਮੈਂ ਉੱਥੇ ਸੀਗੀ ਤੇ ਮੈਂ ਜਿਵੇਂ ਹੀ ਭੱਜੀ ਰੌਲਾ ਪਾਉਂਦੀ, ਪਰ ਉਹਨੇ ਪੰਜਿਆਂ ਵਿੱਚ ਲੈ ਲਿਆ ਹਨਾ, ਇੱਧਰ ਸਾਡੀਆਂ ਨਿੰਮਾਂ ਤੇ ਜਾ ਕੇ ਬੈਠ ਗਿਆ। ਮੈਂ ਉਵੇਂ ਨੰਗੇ ਪੈਰੀਂ ਤੇ ਉਵੇਂ ਹੀ ਮਗਰ ਭੱਜੀ, ਉੱਥੇ ਮੈਂ ਰੋੜੇ ਚਲਾਏ, ਫੇਰ ਉੱਧਰ ਸਾਡੇ ਵਾੜੇ ਡੇਕ ਤੇ ਬਹਿ ਗਿਆ। ਫੇਰ ਮੈਂ ਪਾਕਿਸਤਾਨ ਚ ਗਈ, ਮੈਨੂੰ ਕਈ ਕਹਿ ਦਿੰਦੇ ਵੀ ਐਵੇਂ ਭੱਜੀ ਫਿਰਦੀ, ਮੈਨੂੰ ਆਏਂ ਸੀ ਵੀ ਇਹ ਛੱਡ ਦੇਵੇ, ਹਾਏ ਮੇਰਾ ਬੱਚਾ ਲੈ ਗਿਆ। ਫਿਰ ਅੱਧਾ ਘੰਟਾ ਬਹਿ ਕੇ ਮੈਂ ਬਹੁਤ ਰੋਈ, ਬਹੁਤ ਰੋਈ ਅੱਧਾ ਘੰਟਾ ਬੈਠ ਕੇ।
ਹੁਣ ਢਿੱਡੋਂ ਜੰਮੇ ਬੱਚਿਆਂ ਦੇ ਨਾਲੋਂ ਵੀ ਇਹਨਾਂ ਦਾ ਜ਼ਿਆਦਾ ਕਰਨ ਲੱਗ ਗਏ ਹੋਣ।
ਹਾਂਜੀ, ਬਹੁਤ ਆਉਂਦਾ ਵੀਰੇ, ਬਹੁਤ।
ਇਹ ਇਹਨਾਂ ਦੀ ਭਾਸ਼ਾ ਵੀ ਸਮਝ ਲੈਂਦੇ ਹੋ ਵੀ ਇਹ ਚੋਗਾ ਹੈ ਇਸ ਟਾਈਮ ਮੰਗਦੀਆਂ ਜਾਂ ਇਸ ਟਾਈਮ ਇਹਨਾਂ ਨੂੰ ਕੋਈ ਦੁੱਖ ਤਕਲੀਫ ਆ ਜਾਂ ਹਨੇਰੀ ਤੋਂ ਡਰਦੀਆਂ, ਭਾਸ਼ਾ ਵੀ ਸਮਝ ਲੈਂਦੇ ਹੋ ਇਹਨਾਂ ਦੀ ਹੁਣ?
ਵੀਰੇ, ਇਹਨਾਂ ਦੀ ਤੇ ਮੇਰੀ ਭਾਸ਼ਾ ਹੀ ਅਲੱਗ ਆ ਸਾਰੀ ਦੁਨੀਆ ਨਾਲੋਂ ਨਾ।
ਹੂੰ। ਹੂੰ।
ਹੁਣ ਤੁਸੀਂ ਮੇਰੀਆਂ ਵੀਡੀਓ ਦੇਖੋਗੇ, ਮੇਰੇ ਤੋਂ ਤਲੀ ਤੇ ਚੋਗਾ ਲੈ ਕੇ ਜਾਂਦੀਆਂ, ਬੱਚੇ ਕੱਢਦੀਆਂ ਨਾ, ਤੇ ਆਉਂਦੀਆਂ ਏ ਮੰਜੇ ਤੇ ਬੈਠਦੀਆਂ।
ਜੀ। ਹੂੰ। ਹੂੰ। ਹੂੰ।
ਜੇ ਮੰਨ ਲਓ ਮੈਂ ਜਿਵੇਂ ਇਹਨਾਂ ਨੂੰ ਮੈਂ ਸੀਟੀ ਮਾਰਦੀ ਹੁੰਨੀ ਆ ਤੇ ਉਵੇਂ ਮਾਰਦੀ ਆ ਨਾ, ਉਵੇਂ ਹੀ ਬੋਲਦੀਆਂ।
ਹੂੰ।
ਤੁਸੀਂ ਮੇਰੀਆਂ ਵੀਡੀਓ ਦੇਖੋ ਜੇ, ਤੇ ਜਿਵੇਂ ਮੈਂ ਬੋਲੂੰਗੀ, ਜਿੰਨੀ ਵਾਰ ਮੈਂ ਬੋਲੂੰਗੀ ਅੱਗੋਂ ਜਵਾਬ ਦੇਣਗੀਆਂ ਇਹ।
ਅੱਛਾ। ਅੱਛਾ, ਤੇ ਭੈਣੇ ਜਿਹੜੇ ਆਂਢ ਗੁਆਂਢ ਹੈ, ਆਂਢ ਗੁਆਂਢ ਦਾ ਕੀ ਰਿਸਪੌਂਸ ਹੈ?
ਆਂਢ ਗੁਆਂਢ ਦਾ ਰਿਸਪੌਂਸ ਇਦਾਂ ਵੀ ਹੁਣ ਜਾਗਰੂਕ ਹੋਏ ਸਾਰੇ।
ਪਹਿਲਾਂ ਤਾਂ ਨੈਗੇਟਿਵ ਹੋਣਗੇ ਕਿ ਕੀ ਕੀ ਕਹਿੰਦੇ ਸੀ?
ਪਹਿਲਾਂ ਥੋੜੇ ਜਿਹੇ ਸੀਗੇ, ਕਈ ਕਹਿ ਦਿੰਦੇ ਸੀ ਵੀ ਇਹ ਬਿੱਠਾਂ ਦਾ ਘਰ ਆ, ਬਿੱਠਾਂ ਦਾ ਘਰ ਲਾਈ ਬੈਠੀ ਆ, ਐਵੇਂ ਭੱਜੀ ਫਿਰਦੀ ਆ, ਨੌਆਂ ਧੀਆਂ ਐ ਜਾਂ ਫਲਾਨਾ।
ਹੂੰ। ਹੂੰ।
ਪਰ ਸਾਡੇ ਘਰ ਦੇ ਨਾਲ ਸੀਗੇ, ਮੈਂ ਐਵੇਂ ਕਵਾਂ, ਮੇਰੀ ਮੰਮੀ ਪਾਪਾ ਇਹ ਸਾਰੇ ਨਾਲ ਸੀ ਮੇਰੇ ਪਰਿਵਾਰ, ਮੇਰੇ ਹਸਬੈਂਡ ਹਨਾ, ਬੇਟੇ ਮੇਰੇ ਨੂੰ ਵੀ ਬਹੁਤ ਸ਼ੌਂਕ ਆ।
ਹੂੰ। ਹੂੰ। ਹੂੰ।
ਤੇ ਹੁਣ ਜਿਹੜੇ ਲੋਕ ਆ ਵੀ ਸਾਡੇ ਆਂਢ ਗੁਆਂਢ ਆ, ਹੁਣ ਉਹ ਮੇਰੇ ਨਾਲ ਖੜਦੇ ਆ।
ਅੱਛਾ।
ਹੁਣ ਮੈਂ ਬੋਗਨਵਿਲੀਆ ਵੀ ਲਾਈ ਆ ਵੀ ਘਰਾਂ ਦੇ ਵਿੱਚ ਚਾਚੇ ਤਾਇਆਂ ਦੇ, ਤੇ ਆਲਣੇ ਵੀ ਲੱਗੇ ਹੋਏ ਆ, ਚੋਗਾ ਪਾਣੀ ਵੀ ਰੱਖਦੇ ਆ।
ਹੂੰ। ਹੂੰ। ਜੀ। ਹੂੰ।
ਹੁਣ ਮਤਲਬ ਸਾਰੇ ਵਧੀਆ ਕਹਿੰਦੇ ਆ।
ਭੈਣੇ ਪਹਿਲਾਂ ਤੁਹਾਡੀ ਸੱਸ ਨੂੰ ਜਾਂ ਤੁਹਾਡੇ ਸਹੁਰਾ ਸਾਹਿਬ ਨੂੰ ਵੀ ਕਿਹਾ ਹੋਣਾ ਆਂਢ ਗੁਆਂਢ ਨੇ ਵੀ ਆਪਦੀ ਨੂੰਹ ਨੂੰ ਰੋਕੋ, ਐਵੇਂ ਭੱਜੀ ਫਿਰਦੀ ਰਹਿੰਦੀ ਹੈ ਚਿੜੀਆਂ ਮਗਰ ਇੱਧਰ ਨੂੰ ਇੱਧਰ ਨੂੰ, ਇਹਨੂੰ ਰੋਕੋ ਤੁਸੀਂ, ਇਹ ਵੀ ਕਹਿੰਦੇ ਹੋਣਗੇ?
ਹਾਂਜੀ। ਹਾਂਜੀ, ਉਹ ਕਹਿੰਦੇ ਵੀ ਸਾਡੀ ਕਿਸਮਤ ਇੰਨੀ ਚੰਗੀ ਆ ਵੀ ਸਾਨੂੰ ਨਹੀਂ ਪਤਾ ਸੀਗਾ ਵੀ ਸਾਡੀ ਨੂੰਹ ਬਚੂਗੀ ਹਨਾ, ਵੀ ਭੋਰਾ ਜਿੰਨਾ ਜਵਾਕ ਆ ਹਨਾ, ਤੇ ਵੀ ਇਹ ਖਬਰੇ ਇਹਨਾਂ ਦੀਆਂ ਦਵਾਵਾਂ ਨਾਲ ਹੀ, ਵੀ ਜਦੋਂ ਕਹਿੰਦੀ ਵੀ ਮੈਨੂੰ ਤਾਂ ਇਹਨਾਂ ਨੇ ਹੀ ਬਚਾਇਆ ਹਨਾ, ਤੇ ਵੀ ਅਸੀਂ ਤਾਂ ਸੇਵਾ ਕਰਾਂਗੇ ਨਾ, ਅੱਜ ਤੱਕ ਨਹੀਂ ਰੋਕਿਆ ਗਾ।
ਕਹਿੰਦੇ ਸੀ? ਹੂੰ। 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 ਹੂੰ।
ਮੰਮੀ ਸਾਡੀ ਤਾਂ ਵਾਧੂ ਕਰਦੀ ਆ ਪੰਛੀਆਂ ਦਾ।
ਹੂੰ। ਜਿਵੇਂ ਆਪਾਂ ਭੈਣੇ ਪਹਿਲਾਂ ਗੱਲ ਕੀਤੀ, ਤੁਹਾਡੇ ਹਸਬੈਂਡ ਜਾਂ ਤੁਹਾਡੇ ਜਿਹੜਾ ਸਹੁਰਾ ਪਰਿਵਾਰ ਸੀ, ਆਰਥਿਕ ਸਥਿਤੀ ਕੁਝ ਠੀਕ ਠਾਕ ਸੀ, ਇਹ ਫਿਰ ਚਿੜੀਆਂ ਦੇ ਨਾਲ ਹੀ ਸਾਰਾ ਕੁਝ ਹੋ ਗਿਆ, ਚਿੜੀਆਂ ਦੇ ਨਾਲ ਹੀ ਦੁੱਖ ਦਰਦ ਟੁੱਟ ਗਏ ਸਾਰੇ?
ਹਾਂਜੀ। ਹਾਂਜੀ, ਅਸੀਂ ਕਿਉਂਕਿ ਇਹਨਾਂ ਦੇ ਸੇਵਾ 'ਚ ਹੀ ਲੱਗੇ ਰਹਿੰਦੇ ਆ, ਵੀ ਸਾਨੂੰ ਇਹਨਾਂ ਨੇ ਬਰਕਤ ਹੀ ਇੰਨੀ ਦਿੱਤੀ ਵੀ ਅਸੀਂ ਕਿਸੇ ਚੀਜ਼ ਦੀ ਹੁਣ ਪਰਵਾਹ ਨਹੀਂ ਕਰਦੇ, ਵੀ ਕੋਈ ਕੰਮ ਕਰਨਾ ਨਾ, ਵੀ ਕੋਈ ਚੀਜ਼ ਲੈਣੀ, ਅਸੀਂ ਚੁੱਪ ਕਰਕੇ ਜਾਣਾ ਤਾਂ ਆਪਦਾ ਲੈ ਆਉਣਾ, ਬਈ ਸਾਨੂੰ ਕੋਈ ਖਾਣ ਪੀਣ ਦੀ ਨਹੀਂ ਕਮੀ ਘਰ ਦੇ ਵਿੱਚ, ਕੋਈ ਕਿਸੇ ਤਰ੍ਹਾਂ ਦੀ ਵੀ ਕਮੀ ਹੈ ਨਹੀਂ ਗੀ।
ਹੂੰ। ਅੱਛਾ। ਹੂੰ। ਅੱਛਾ। ਹੂੰ। ਅੱਛਾ। ਹੂੰ। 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 ਕਿੰਨੇ ਵਜੇ ਉੱਠਦੇ ਹੋ ਇਹਨਾਂ ਨੂੰ ਚੋਗਾ ਪਾਉਣ ਵਾਸਤੇ ਤੁਸੀਂ?
<laughs> ਇਹ ਤਾਂ ਵੀਰੇ 4 ਵਜੇ ਲੱਗ ਜਾਂਦੀਆਂ ਬਾਬਾ ਬੋਲਣ ਤੋਂ ਪਹਿਲਾਂ।
ਅੱਛਾ। ਹੂੰ।
ਮੈਂ ਉੱਠਦੀ ਹਾਂ 3:30 ਵਜੇ, ਮੈਂ ਪਾਠ ਕਰਨਾ ਹੁੰਦਾ ਉੱਠ ਕੇ, ਉਦੋਂ ਇਹ ਪਈਆਂ ਹੁੰਦੀਆਂ ਏ ਮਤਲਬ ਉਦੋਂ।
ਜੀ। ਹੂੰ।
ਤੇ ਉਸ ਤੋਂ ਬਾਅਦ 4:15 ਵਜੇ ਸਾਡਾ ਬਾਬਾ ਉੱਠਦਾ ਹਨਾ, ਬਾਬਾ ਬੋਲਦਾ ਏ ਵੀ ਉੱਠੋ ਭਾਈ ਇਸ਼ਨਾਨ ਕਰੋ ਹਨਾ।
ਹੂੰ। ਹੂੰ। ਹੂੰ।
ਤੇ ਬਸ ਜਦੋਂ ਬਾਬੇ ਨੇ ਪਹਿਲਾ ਵਾਕ ਲੈ ਲਿਆ, ਇਹ ਨਾਲ ਦੀ ਨਾਲ ਹੀ ਉੱਠ ਖੜਦੀਆਂ।
ਜੀ।
ਹਾਂ, ਤੇ ਬਾਕੀ ਇਹ ਬੋਲੀ ਜਾਂਦੀਆਂ ਆਪਦੇ ਆਲਣੇ ਵਿੱਚ।
ਅੱਛਾ। ਹੂੰ।
ਜਦੋਂ ਫਿਰ ਅਸੀਂ ਲਾਈਟਾਂ ਸਾਡੀਆਂ ਆਫ ਹੁੰਦੀਆਂ, ਜਦੋਂ ਅਸੀਂ ਲਾਈਟ ਜਗਾ ਦਿੰਨੇ ਆ ਨਾ ਫਿਰ, ਤੇ ਮੈਂ ਪਾਠ ਵਗੈਰਾ ਕਰਕੇ ਲਾਈਟ ਜਗਾਉਣੀ ਆ, ਫਿਰ ਇਹ ਇੱਕ ਐਂ ਉੱਡਣ ਜਿਹੇ ਲੱਗ ਜਾਂਦੀਆਂ, ਇੱਧਰ ਕੁਛ ਵੀਲ ਚਾਣ ਕੇ ਵੜ ਜਾਂਦੀਆਂ ਸੀ, ਤੇ ਮਤਲਬ ਬੋਲਣਾ ਇਹ ਉਹ ਪਹਿਲਾਂ ਸ਼ੁਰੂ ਕਰ ਦਿੰਦੀਆਂ, ਫਿਰ ਲਾਈਟ ਜਦੋਂ ਜਗ ਪੈਂਦੀ ਆ ਉਦੋਂ ਫਿਰ ਐਂ ਉੱਠ, ਮਤਲਬ ਉੱਡਣਾ ਜਿਹਾ ਉਦੋਂ ਸ਼ੁਰੂ ਕਰ ਦਿੰਦੀਆਂ।
ਹੂੰ। ਹੂੰ। ਅੱਛਾ। ਹੂੰ। ਅੱਛਾ, ਔਖਾ ਨਹੀਂ ਲੱਗਦਾ ਭੈਣੇ? ਕਿਉਂਕਿ ਜਿਹੜੀ ਹੁਣ ਦੀ ਪੀੜ੍ਹੀ ਆ, ਇੰਨੇ ਸਮੇਂ ਨਾਲ ਉੱਠਣਾ ਬਹੁਤ ਔਖਾ ਲੱਗਦਾ।
ਔਖਾ ਜਿਹਾ ਨਹੀਂ ਲੱਗਦਾ? ਉਹ ਵੀ ਪੰਛੀਆਂ ਵਾਸਤੇ ਉੱਠਣਾ, ਕਿਸੇ ਲਈ ਉੱਠਣਾ।
ਵੀਰੇ ਉਹ ਹਾਂਜੀ
ਅੱਜ ਕੱਲ੍ਹ ਇਨਸਾਨ ਕਿਸੇ ਲਈ ਕਰਕੇ ਖੁਸ਼ ਨਹੀਂ ਕੁਝ ਵੀ।
ਹਾਂਜੀ।
ਤੁਸੀਂ ਉੱਠਦੇ ਹੋ, ਔਖਾ ਨਹੀਂ ਲੱਗਦਾ?
ਵੀਰੇ ਪਤਾ ਕੀ ਚੱਕਰ ਆ, ਉਹ ਸਮੇਂ ਦੇ ਨਾਲ ਜਦੋਂ ਜਿਵੇਂ ਜਿਵੇਂ ਆਪਾਂ ਇਹਨਾਂ ਵਿੱਚ ਵਿਚਰੀ ਜਾਵਾਂਗੇ ਨਾ, ਆਪਾਂ ਨੂੰ ਇਹਨਾਂ ਦਾ ਮੋਹ ਆਈ ਜਾਂਦਾ ਹਨਾ।
ਹੂੰ ਹੂੰ
ਫਿਰ ਆਪਾਂ ਨੂੰ ਜਿਵੇਂ ਆਪਾਂ ਆਪਦੇ ਬੱਚੇ ਨੂੰ ਜਿਵੇਂ ਕਿਤੇ ਸਕੂਲ ਤੋਰਨਾ ਹੁੰਦਾ ਹਨਾ, ਆਪਾਂ ਉੱਠਦੇ ਹਾਂ ਵੀ ਇਸ ਵਕਤ ਅਸੀਂ ਉੱਠ ਗਏ, ਉਵੇਂ ਹੀ ਇਹਨਾਂ ਦਾ ਹੋ ਜਾਂਦਾ ਵੀ ਇਹਨਾਂ ਨੂੰ ਦਾਣਾ ਪਾਣੀ ਪਾਉਣਾ ਜਾਂ ਆਪਾਂ ਚੋਗਾ ਪਾਉਣਾ, ਪਾਣੀ ਬਦਲਣਾ, ਗਰਮੀ ਆ ਹਨਾ।
ਹੂੰ ਜੀ ਜੀ। ਹੂੰ ਜੀ।
ਤੇ ਰਾਤ ਨੂੰ ਮੈਂ ਡੋਲਦੀ ਨਹੀਂ ਹੁੰਦੀ ਪਾਣੀ, ਕਿਉਂਕਿ ਕਈ ਹੋਰ ਵੀ ਰਾਤ ਨੂੰ ਵੀ ਪੰਛੀ ਪੀਂਦੇ ਆ ਪਾਣੀ।
ਹੂੰ
ਸਾਡੇ ਨਾ ਉਹ ਜਿਹੜਾ ਉੱਲੂ ਵਗੈਰਾ ਵੀ ਆਉਂਦੇ ਆ ਕਈ ਵਾਰ ਰਾਤ ਨੂੰ, ਚਕੋਰ ਆਹ ਦੂਜੇ ਜਿਹੜੇ ਹੁੰਦੇ ਚੁਗਲ ਵਗੈਰਾ, ਇਹ ਵੀ ਮੈਂ ਕਈ ਵਾਰ ਵੇਖਿਆ ਪਾਣੀ ਪੀਂਦੇ ਇਹਨਾਂ ਦੇ ਵਿੱਚੋਂ।
ਹੂੰ
ਫਿਰ ਮੈਂ ਰਾਤ ਨੂੰ ਕਦੇ ਆਏਂ ਨਹੀਂ ਹੁੰਦਾ, ਮੈਂ ਭਰ ਕੇ ਹੀ ਰੱਖਦੀ ਆ ਵੀ ਚਲੋ ਇਹਨਾਂ ਦੇ ਵੀ ਵਿਚਾਰਿਆਂ ਨੇ ਪੀਣਾ ਹੀ ਆ ਹਨਾ ਪਾਣੀ।
ਹੂੰ ਜੀ।
ਤੇ ਫਿਰ ਅੱਗੇ ਅਸੀਂ ਰਾਤ ਨੂੰ ਪੱਖਾ ਚਲਾ ਦਈਦਾ ਸੀ ਜਦੋਂ ਇਹ ਸੌਂਦੀਆਂ ਸੀ ਨਾ, ਤੇ ਇੱਕ ਵਾਰੀ ਮੈਂ ਦੇਖਿਆ ਵੀ ਉਹ ਚੁਗਲ ਆ ਗਿਆ ਵਿੱਚ ਪੱਖੇ ਦੇ ਰਾਤ ਨੂੰ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਨਹੀਂ ਚਲਾਈ ਗੀ।
ਫਿਰ ਉਦੋਂ ਦੁੱਖ ਬਹੁਤ ਲੱਗਿਆ ਹੋਣਾ।
ਬਹੁਤ ਬਹੁਤ ਵੀਰੇ ਬਹੁਤ, ਉਸ ਤੋਂ ਬਾਅਦ ਫਿਰ ਬੰਦ ਆ।
ਹੂੰ ਹੂੰ ਭੈਣੇ, ਅੱਛਾ, ਜਿਵੇਂ ਹੁਣ ਮੈਂ ਦੇਖਿਆ ਵੀ ਹੁਣ ਇੰਨੇ ਪੰਛੀ ਆ, ਜਦੋਂ ਕੋਈ ਪੰਛੀ ਦਾ ਕੋਈ ਨੁਕਸਾਨ ਹੋ ਜਾਂਦਾ ਫਿਰ ਉਸ ਦਿਨ ਬਹੁਤ ਔਖਾ ਹੁੰਦਾ ਹੋਊਗਾ, ਕਿਉਂਕਿ ਤੁਸੀਂ ਘਰ ਦਾ ਜੀਅ ਸਮਝਦੇ ਹੋ।
ਕੂਲਰ ਹੀ ਲਾਉਣੇ ਆ ਪਸ਼ੂਆਂ ਨੂੰ।
ਜਦੋਂ ਇੱਕ ਘਰ ਦਾ ਜੀਅ ਚੱਲ ਜਾਂਦਾ ਫਿਰ ਉਦੋਂ ਬੰਦੇ ਤੇ ਕੀ ਬੀਤਦੀ ਆ ਉਹ ਤਾਂ ਬੰਦੇ ਨੂੰ ਹੀ ਪਤਾ ਹੈ ਨਾ।
ਵੀਰੇ ਮੈਂ ਤੁਹਾਨੂੰ ਦੱਸਾਂ ਵੀ ਮੈਨੂੰ ਤਾਂ ਇਹ ਆਪਦੇ ਪਰਿਵਾਰ ਨਾਲੋਂ ਵੀ ਵੱਧ ਕੇ ਆ, ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਬਖਸ਼ੀ ਹਨਾ, ਇੰਨਾ ਮੇਰਾ ਮੋਹ ਕਰਦੀਆਂ।
ਹੂੰ ਹੂੰ
ਮੈਂ ਜਦੋਂ ਕਿਤੋਂ ਆਉਣੀ ਆ ਨਾ, ਅੱਗੇ ਪਿੱਛੇ ਅੱਗੇ ਪਿੱਛੇ ਵਿਚਾਰੀਆਂ ਵੀ ਜਿਵੇਂ ਆਪਣੇ ਬੱਚੇ ਮੋਹ ਕਰਦੇ ਆਂ ਹੀ ਕਰਦੀਆਂ, ਬਹੁਤ ਕਰਦੀਆਂ।
ਹੂੰ ਜੀ ਜੀ।
ਤੇ ਬਾਕੀ ਆਏ ਆ ਵੀ ਜਿਵੇਂ ਹੁਣ ਕੋਈ ਪਿੱਛੇ ਜਿਹਾ ਤੇ 3-4 ਦਿਨ ਹੀ ਹੋਏ ਆ, ਹਫ਼ਤਾ ਕੀ ਹੋ ਗਿਆ, ਮੇਰੀਆਂ ਵੀਡੀਓ ਚੱਲੀ ਜਾਂਦੀਆਂ ਸੋਸ਼ਲ ਮੀਡੀਆ ਤੇ।
ਹੂੰ
ਉਹ ਚਿੜੀ ਇੱਧਰ ਗੁਆਂਢੀਆਂ ਦੇ ਪੱਖਾ ਲੱਗਿਆ ਹੋਇਆ ਸੀਗਾ ਤੇ ਬੱਚੇ ਕੱਢੇ ਸੀ ਉਹਨੇ ਤੇ ਵਿੱਚ ਆ ਗਈ।
ਹੂੰ
ਤੇ ਉਹ ਬੱਚਾ ਫਿਰ ਉਹ ਮੁੰਡਾ ਇੱਧਰ ਚੱਕ ਲਿਆਇਆ ਤੇ ਮੈਂ ਦੇਖਿਆ ਵੀ ਬੱਚਾ ਛੋਟਾ ਸੀਗਾ।
ਹੂੰ
ਫਿਰ ਮੈਂ ਕਿਹਾ ਜੇ ਤਾਂ ਇਹਨੂੰ ਵੀ ਇਹ ਚਿੜਾ ਚੋਗਾ ਦਿੰਦਾ ਹੋਇਆ ਤਾਂ ਠੀਕ ਆ, ਨਹੀਂ ਫਿਰ ਆਪਾਂ ਪਾਲਾਂਗੇ ਇਹਨੂੰ। ਉਹ ਚਿੜਾ ਚੋਗਾ ਦੇਣ ਲੱਗ ਗਿਆ ਉਹਨੂੰ, ਚਿੜਾ ਚੋਗਾ ਦਿੰਦਾ ਸੀ ਤੇ ਰਾਤ ਨੂੰ ਮੈਂ ਫਿਰ ਉਹਨੂੰ ਸੰਭਾਲ ਲੈਂਦੀ ਸੀ, ਕਿਉਂਕਿ ਉੱਡਿਆ ਨਹੀਂ ਜਾਂਦਾ ਸੀ ਵਿਚਾਰੇ ਤੋਂ।
ਹੂੰ ਅੱਛਾ। ਹੂੰ
ਫਿਰ 4-5 ਦਿਨਾਂ ਚ ਉਡਾਰ ਕਰਕੇ ਉਹ ਲੈ ਗਿਆ।
ਜੀ। ਤੁਸੀਂ ਇੱਕ ਬੱਚੇ ਦੇ ਮਾਂ ਤਾਂ ਹੋ, ਇੰਨੇ ਬੱਚਿਆਂ ਦੀ ਮਾਂ ਬਣੇ ਹੋ ਅੱਜ, ਹਨਾ? ਤੇ ਕਦੇ ਕੋਈ ਮਨ 'ਚ ਦੁੱਖ ਜਾਂ ਕੋਈ ਸ਼ਿਕਵਾ ਨਹੀਂ ਆਇਆ ਪੁਰਾਣਾ ਸਮਾਂ ਚੇਤੇ ਕਰਕੇ ਵੀ ਯਾਦ ਕਰਕੇ?
ਨਾ ਵੀਰੇ, ਮੈਂ ਤਾਂ ਪਤਾ ਕੀ ਆ, ਮੈਨੂੰ ਕੋਈ ਦੁੱਖ ਨਹੀਂ, ਕੋਈ ਕੁਛ ਨੀ ਗਾ, ਬਸ ਵਧੀਆ ਮੈਂ ਸਕੂਨ ਦੀ ਜ਼ਿੰਦਗੀ ਜਿਉਣੀ ਆ ਆਪਦੀ।
ਹੂੰ
ਠੀਕ ਆ, ਆਪਣੇ ਨਾਲ ਦੇ ਜਿਹੜੇ ਹੁਣ ਕਈ ਜੰਮੇ ਤੁਰ ਗਏ ਭੈਣ ਭਰਾ, ਦੁੱਖ ਹੈਗਾ ਵੀ ਆ ਹਨਾ, ਚਲੋ ਸਮੇਂ ਦੇ ਨਾਲ ਵੀ ਹੁਣ ਉਹ ਦੁੱਖ ਵੀ ਜੋ ਪਰਮਾਤਮਾ ਨੇ ਜਿੰਨੀ ਲਿਖੀ ਹਨਾ ਭੁਗਤਣੀ ਆ ਵਿਚਾਰਿਆਂ ਨੇ, ਵੀ ਇਹ ਨੀ ਗਾ ਹਨਾ ਵੀ ਬੰਦੇ ਨੂੰ ਕੋਈ ਦੁੱਖ ਨਹੀਂ ਹੁੰਦਾ ਗਾ।
ਹੂੰ ਹੂੰ ਹੂੰ
ਪਰ ਜਾਣੀ ਆਏ ਆ ਵੀ ਹੁਣ ਮੇਰੀ ਜ਼ਿੰਦਗੀ ਵਿੱਚ ਨਾ ਵੀ ਜਿਵੇਂ ਮੈਨੂੰ ਕੋਈ ਆਏ ਨੀ, ਕੋਈ ਚਾਹਤ ਹੈ ਨੀ ਗੀ ਵੀ ਕੋਈ ਮੈਂ ਪੈਸਾ ਪਾਉਣਾ ਹੈ, ਮੈਂ ਕੋਈ ਮੁਕਾਮ ਪਾਉਣਾ ਜਾਂ ਕੁਛ ਵੀ ਆ ਹਨਾ, ਵੀ ਮੈਨੂੰ ਵੀ ਸਕੂਨ ਆ ਵਧੀਆ, ਇੰਨੀ ਕੁ ਜ਼ਿੰਦਗੀ ਠੀਕ ਆ ਵਧੀਆ।
ਹੂੰ। ਅੱਛਾ, ਇਕੱਲਾ ਪੰਛੀਆਂ ਦੀ ਚਾਹਤ ਆ ਵੀ ਹੋਰ ਆਲ੍ਹਣੇ ਲਾਉਣੇ ਆ ਜਾਂ ਹੋਰ ਪੰਛੀ ਨੂੰ ਲੱਗ ਜਾਣਾ।
ਹਾਂਜੀ, ਬਸ ਹੁਣ ਮੇਰੇ ਉਹੀ ਮਨ 'ਚ ਘੁੰਮੀ ਜਾਂਦਾ, ਹੁਣ ਮੇਰੇ ਬੇਟੇ ਦਾ ਬਰਥਡੇ ਆ ਹਨਾ, ਤੇ ਮੈਂ ਹੁਣ ਪਹਿਲਾਂ ਰੰਗ ਲਿਆਈ ਬੈਠੀ ਆ, ਘੜੇ ਇਕੱਠੇ ਕਰੀ ਜਾਂਦੀ ਆ, ਸਾਰਾ ਦਿਨ ਉਹੀ ਦਿਮਾਗ 'ਚ ਚੱਲੀ ਜਾਂਦਾ ਸਾਰਾ ਦਿਨ ਵੀ ਆਹ ਚੀਜ਼ ਐਂ ਕਰਨੀ ਆਏ।
ਹੂੰ ਹੂੰ ਹੂੰ
ਹੁਣ ਮੈਨੂੰ ਆਏਂ ਆ ਵੀ 4 ਤਰੀਕ ਨੂੰ, 4 ਅਗਸਤ ਨੂੰ ਆ ਹਨਾ, ਤੇ ਹੁਣ ਮੇਰੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਆ ਵੀ ਪੰਛੀਆਂ ਨਾਲ ਰਿਲੇਟਡ ਐਂ ਕਰਨਾ, ਇੱਥੇ ਫਾਈਬਰ ਪਵਾਉਣੀ ਆ ਤੇ ਆਲਣੇ ਲਾਉਣੇ, ਪਿੰਡ ਚ ਲਾਉਣੇ ਆ, ਤੇ ਬਸ ਉਹ ਕੁਛ ਹੀ ਦਿਮਾਗ 'ਚ ਘੁੰਮੀ ਜਾਂਦਾ।
ਭੈਣ, ਅੰਤ 'ਚ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੀਰੇ, ਮੈਂ ਤਾਂ ਨਾ ਹੱਥ ਜੋੜ ਕੇ ਸਾਰੇ ਆਪਣੇ Punjab ਵਾਸੀਆਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਆਪਣਾ Punjab ਸੋਨੇ ਦੀ ਚਿੜੀ ਸੀ, ਹਨਾ। ਇਹ ਆਪਣੇ ਇਹ ਚਿੜੀਆਂ ਤੇ ਪੰਛੀ ਜਿਹੜੇ ਆ ਨਾ, ਆਪਣੇ ਨਾਲ ਹੀ ਜੁੜੇ ਆ, ਹਨਾ। ਆਪਾਂ ਧਰਤੀ ਜਿਹੜੀ ਸੀਗੀ ਉਹ ਬੰਦੇ ਨੂੰ ਸੋਝੀ ਸੀਗੀ, ਉਹਨਾਂ ਨੇ ਵੀ ਆਪਦੇ ਆਪਦੇ ਘਰ ਬਣਾ ਲਏ ਮਕਾਨ, ਹਨਾ। ਇਹ ਵਿਚਾਰੀਆਂ ਕਿੱਧਰ ਨੂੰ ਜਾਣ? ਸਾਰਿਆਂ ਦੀ ਸਾਂਝੀ ਸੀ। ਅੱਗੇ ਬਾਲੇ ਕੜੀਆਂ ਦੀਆਂ ਛੱਤਾਂ ਸੀ, ਉਹਨਾਂ ਵਿੱਚ ਇਹ ਆਲ੍ਹਣੇ ਪਾਉਂਦੀਆਂ ਸੀ, ਹਨਾ। ਹੁਣ ਇਹਨਾਂ ਨੂੰ ਜਗ੍ਹਾ ਹੈ ਨਹੀਂ। ਇੱਕ ਪੀਣ ਵਾਲਾ ਪਾਣੀ ਸਾਫ਼, ਕਿਉਂਕਿ ਆਪਾਂ ਦੇਖੋ ਕਿੰਨੀਆਂ ਰੇਹਾਂ ਸਪਰੇਆਂ ਵਰਤਦੇ ਆ, ਹਨਾ, ਬਹੁਤ, ਤੇ ਇਹਨਾਂ ਨੂੰ ਪਾਣੀ ਵੀ ਨਹੀਂ ਸਾਫ਼ ਮਿਲਦਾ। ਇੱਕ ਤਾਂ ਪਾਣੀ ਪੀਣ ਵਾਲਾ ਜ਼ਰੂਰ ਜ਼ਰੂਰ ਸਾਫ਼ ਰੱਖੋ, ਤੇ ਦੂਜਾ ਇਹ ਇੱਕ ਦਰਖਤ, ਜਿੰਨੇ ਰੁੱਖ ਲਾ ਸਕਦੇ ਆ ਰੁੱਖ ਲਗਾਓ, ਹਨਾ, ਜਿੰਨੇ ਵੀ। ਪਰ ਆਏਂ ਆ ਵੀ ਰੁੱਖਾਂ ਨੇ ਹਜੇ 3-4 ਸਾਲਾਂ ਬਾਅਦ ਵੱਡੇ ਹੋਣਾ ਤੇ ਆਲ੍ਹਣਿਆਂ ਦੀ ਪੰਛੀਆਂ ਨੂੰ ਬਹੁਤ ਜ਼ਰੂਰਤ ਆ ਵੀ ਆਪਣਾ Punjab ਤਾਂ ਹੀ ਸੋਹਣਾ ਲੱਗਦਾ ਏ, ਹਨਾ। ਵੀ ਤੇ ਆਪਾਂ ਆਪਦੀ ਆਉਣ ਵਾਲੀ ਪੀੜ੍ਹੀ ਨੂੰ, ਮੈਂ ਆ ਸਿਰਫ ਇੱਕ ਆ ਮੈਂ ਆਉਣ ਵਾਲੀ ਪੀੜ੍ਹੀ ਵਾਸਤੇ ਮੈਂ ਆਹਨੀ ਆ, ਮੇਰੇ ਪੋਤੇ ਪੋਤੀਆਂ ਸਾਰੇ ਦੇਖਣ ਗਾਂਹ ਮੈਨੂੰ ਵੀ ਮੇਰੇ ਹਾਂ ਵੀ ਸਾਡੀ ਦਾਦੀ ਨੇ ਰੱਖੀਆਂ ਸੀ, ਹਨਾ, ਵੀ ਇਹ ਸਾਡੇ ਘਰੇ ਆਈਂ ਰਹਿਣ ਤੇ ਵੀ ਸਾਰਾ Punjab ਹਰਿਆ ਭਰਿਆ ਹੋਵੇ। ਬਸ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਜਿੰਨਾ ਕੁ ਵੀ ਹੋ ਸਕਦਾ ਨਾ, ਪੰਛੀਆਂ ਵਾਸਤੇ ਜ਼ਰੂਰ ਜ਼ਰੂਰ ਸਮਾਂ ਕੱਢੋ ਤੁਸੀਂ।
ਜੀ ਭੈਣ, ਤੁਸੀਂ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ, ਬਹੁਤ ਬਹੁਤ ਸ਼ੁਕਰੀਆ
ਵੀਰੇ, ਤੁਸੀਂ ਆਪਦਾ ਕੀਮਤੀ ਸਮੇਂ ਚੋਂ ਕੱਢ ਕੇ ਸਾਡੇ ਆਏ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਕੋਈ ਗੱਲ ਨਹੀਂ ਭੈਣ, ਸ਼ੁਕਰੀਆ। ਤਾਂ ਦੋਸਤੋ, ਇਹ ਇੰਟਰਵਿਊ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਇਸ ਇੰਟਰਵਿਊ ਦਾ ਮਕਸਦ ਇੱਕ ਸੀ, ਕੁਦਰਤ ਦੇ ਨਾਲ ਪਿਆਰ ਕਰਦੇ ਰਹੀਏ, ਕੁਦਰਤ ਦੁਆਰਾ ਬਣਾਏ ਜੀਵ ਜੰਤੂ, ਪੰਛੀ, ਜਾਨਵਰ ਸਾਰਿਆਂ ਨੂੰ ਪਿਆਰ ਨਾਲ ਸਾਂਭ ਕੇ ਰੱਖੀਏ ਤੇ ਉਹਨਾਂ ਦੀ ਦੇਖਭਾਲ ਕਰੀਏ। ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੁੜੇ ਰਹੋ Safar Television ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।